ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ ਜੀ।
ਤੇ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਿਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੀਅਨ ਅਟਾਰਨੀ ਟਿਰਕੀਅਨਾਂ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੋਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫ੍ਰੈਜ਼ਨੋ, ਜੀ ਐਨ ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ। ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੇਲਾ ਦੀ। ਨਿੰਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਐਂਟੀਲੋਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇੱਕ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਸੋਲਾਂ ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਵੀਰਵਾਰ ਹੈ। ਅਹ ਮਿੰਟੂ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਆਪਾਂ Ravikaran singh kahlon ਤੋਂ। Ravikaran singh kahlon bhajpa ਦੇ ਵਿੱਚ ਸ਼ਾਮਲ ਹੋ ਗਏ ਨੇ। ਕੱਲ੍ਹ ਹੀ ਸ਼ਾਇਦ ਅਕਾਲੀ ਦਲ ਨੇ ਕੱਢਿਆ ਸੀਗਾ ਉਹਨਾਂ ਨੂੰ।
ਜੀ ਬਿਲਕੁਲ, ਗੱਲ ਇਹ ਹੈ ਕਿ ਸਦੀਕੀ ਸਾਹਿਬ ਨੇ ਲਿਖਿਆ ਸੀਗਾ ਕਿ ਹਮੇਂ ਤੋ ਖੈਰ ਬਿਖਰਨਾ ਹੀ ਥਾ, ਕਭੀ ਨਾ ਕਭੀ ਹਵਾਏ ਤਾਜ਼ਾ ਕਾ ਝੋਂਕਾ ਬਹਾਨਾ ਹੋ ਗਿਆ।
ਹੂੰ ਹੂੰ।
ਤਾਂ ਗੱਲ ਇਹ ਆ ਕਿ ਇਹ ਕੁਝ ਦਿਨਾਂ ਦੀ ਅੱਗ ਜਿਹੜੀ ਆ ਉਹ ਕੱਖਾਂ ਦੇ ਥੱਲੇ ਮਗਦੀ ਸੀਗੀ। ਹੁਣ ਇਹ ਤੇ ਬਹਾਨੇ ਆ, ਕਈ ਵਾਰ ਸਬੱਬ ਬਣਦੇ ਆ, ਕਈ ਵਾਰ ਬਹਾਨੇ ਬਣਦੇ ਆ। ਅਸਲ ਦੇ ਵਿੱਚ ਕੀ ਆ ਕਿ ਰਵੀਕਰਨ ਕਾਹਲੋਂ ਨੇ ਇਲੈਕਸ਼ਨ ਲੜਿਆ ਸੀਗਾ, ਪਿਛਲੇ ਇਲੈਕਸ਼ਨ ਦੇ ਵਿੱਚ ਉਹ ਹਾਰ ਗਏ ਸਨ, ਸੁਖਜਿੰਦਰ ਰੰਧਾਵਾ ਜਿੱਤ ਗਏ ਸੀਗੇ।
ਹੂੰ ਹੂੰ। ਹੂੰ।
ਉਸ ਤੋਂ ਬਾਅਦ ਕੋਈ ਜ਼ਿਆਦਾ ਐਕਟਿਵ ਵੀ ਨਹੀਂ ਸੀਗੇ। ਇਹਨਾਂ ਦੇ ਫਾਦਰ ਸਾਹਿਬ ਤੇ ਬੜੇ ਪੁਰਾਣੇ ਅਕਾਲੀ ਆ,
ਹੂੰ ਹੂੰ।
ਮੰਤਰੀ ਵੀ ਰਹੇ ਆ। ਤਾਂ ਹੁਣ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਜਦੋਂ ਤੋਂ ਇਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਛੱਡਿਆ। ਖੈਰ ਇਹ ਕੀ ਆ ਕਿ ਨਵਾਂ ਕੰਮ ਆਪਾਂ ਵੇਖਣ ਡਏ ਹਾਂ ਅੱਜ ਕੱਲ੍ਹ ਕਿ ਪਾਰਟੀਆਂ ਨੂੰ ਪਤਾ ਲੱਗ ਜਾਂਦਾ ਕਿ ਫਲਾਣਾ ਬੰਦਾ ਭੱਜੂਗਾ, ਉਹ ਪਹਿਲਾਂ ਹੀ ਕੱਢ ਦਿੰਦੀ ਹੈ।
ਜੀ। ਹੂੰ।
ਤਾਂ ਜਿਹੜਾ ਫਲਾਣਾ ਸੋ ਹੁੰਦਾ ਹੈ ਉਹ ਫਿਰ ਨੁਕਸ ਕੱਢਦਾ ਹੈ ਕਿ ਮੈਂ ਤੇ ਐਦ ਕਰਕੇ ਇਹਦੇ ਕਰਕੇ ਪਾਰਟੀ ਛੱਡੀ ਆ।
ਹੂੰ। ਹੂੰ।
ਜਿਵੇਂ ਕਾਹਲੋਂ ਸਾਹਿਬ ਨੇ ਕਿਹਾ ਕਿ ਦਰਅਸਲ ਇਹ ਕੱਲ ਦੀ ਗੱਲ ਆ, ਜਿਸ ਵੇਲੇ ਇਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ, ਮੈਂ ਉਸ ਵੇਲੇ ਇਹਨਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸਾਂ ਤੇ ਇਹ ਆਂਦੇ ਆ ਕਿ ਦੇਖੋ ਜੋ ਸੁੱਚਾ ਸਿੰਘ ਲੰਗਾਹ ਆ, ਪਾਰਟੀ ਉਹਨੂੰ ਵਾਪਸ ਲੈਣ ਜਾ ਰਹੀ ਆ, ਤੇ ਅਸੀਂ ਲਿਖਤੀ ਤੌਰ ਤੇ ਪਾਰਟੀ ਤੋਂ ਪੁੱਛਿਆ ਕਿ ਕੀ ਬਲਾਤਕਾਰੀ ਸੁੱਚਾ ਸਿੰਘ ਲੰਗਾਹ ਨੂੰ ਵਾਪਸ ਲੈਣ ਜਾ ਰਹੇ ਜੇ?
ਹੂੰ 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 ਅੱਛਾ।
ਤੇ ਉਹ ਮੈਂ ਨਹੀਂ ਪੁੱਛਿਆ, ਮੈਂ ਕਿਹਾ ਮੈਨੂੰ ਜਵਾਬ ਨਾ ਦਿਓ ਵੀ ਸਾਡੇ ਜਿਹੜੇ ਪਾਰਟੀ ਦੇ ਵਰਕਰ ਆ ਜਰਾ ਉਹਨਾਂ ਨੂੰ ਦੱਸੋ, ਜ਼ਰਾ ਦੱਸ ਪਿਆ ਭਾਈ ਦੱਸ ਪਿਆ।
ਹੂੰ ਹੂੰ
ਤਾਂ ਖੈਰ ਇਹਨਾਂ ਨੇ ਆਪਣਾ ਤਰਕ ਜਿਹੜਾ ਹੈ ਉਹ ਕੱਲ ਹੀ ਘੜ ਲਿਆ ਸੀ, ਤਿੱਖਾ ਕਰ ਲਿਆ ਸੀ।
ਹੂੰ ਹੂੰ
ਤਾਂ ਯਾਨੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸ਼ਾਇਦ ਉਹਨਾਂ ਤੱਕ ਉਹ ਜਿਵੇਂ ਗੀਤ ਸੀ ਨਾ, ਖੁਫੀਆ ਰਿਪੋਰਟਾਂ ਆਈਆਂ ਲੰਡਨੋਂ, ਜਿੱਥੋਂ ਤੂੰ ਕਰਾਇਆ ਜਿੱਥੇ ਤੂੰ ਕਰਾਇਆ ਜਾ ਕੇ ਵਿਆਹ। ਤੇ ਗੱਲ ਇਹ ਆ ਕਿ ਸ਼ਾਇਦ ਉਹਨਾਂ ਨੂੰ ਖੁਫੀਆ ਰਿਪੋਰਟਾਂ ਮਿਲ ਗਈਆਂ ਹੋਣ ਜਾਂ ਇਹਨਾਂ ਦੀ ਪਹਿਲਾਂ ਹੀ ਤਿਆਰੀ ਹੋਵੇ, ਤਾਂ ਬਹਾਨਾ ਜਿਹੜਾ ਉਹ ਕਈ ਵਾਰ ਬਣ ਜਾਂਦਾ ਹੁੰਦਾ ਜਾਂ ਮੌਕਾ ਕਈ ਵਾਰ ਐਸਾ ਬਣ ਜਾਂਦਾ ਹੈ।
ਹੂੰ ਹੂੰ
ਤਾਂ ਖੈਰ ਗੱਲ ਇਹ ਆ ਕਿ ਇਧਰੋਂ ਜਿਹੜੇ ਸੀਨੀਅਰ ਨੇਤਾ ਆ ਇਹਨਾਂ ਦੇ, ਉਹ ਕਹਿੰਦੇ ਆ ਕਿ ਜੋ ਪਾਰਟੀ ਦੇ ਨਾਲ ਗੱਦਾਰੀ ਕਰੇਗਾ ਉਹਨੂੰ ਬਾਹਰ ਦਾ ਰਸਤਾ ਦਿਖਾਇਆ ਜਾਏਗਾ। ਮਤਲਬ ਕਿ ਕੀ ਉਹ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਹੇ ਨੇ? ਤੁਹਾਡੇ ਕੋਲ ਇਹਦੀ ਇਨਪੁਟ ਸੀ ਪਹਿਲਾਂ। ਫਿਰ ਜੇ ਇਹ ਸਾਰਾ ਕੁਛ ਹੈ ਕਿ ਭਾਰਤੀ ਜਨਤਾ ਪਾਰਟੀ ਵਿੱਚ ਜਾਣ ਵਾਲਾ ਬੰਦਾ ਗੱਦਾਰ ਆ, ਤਾਂ ਫਿਰ ਤੁਸੀਂ ਚੰਡੀਗੜ੍ਹ ਦੇ ਵਿੱਚ ਉਹਨਾਂ ਨੂੰ ਰਸਤਾ ਕਿਉਂ ਦਿੱਤਾ?
ਹੂੰ ਹੂੰ
ਉੱਥੇ ਵੀ ਤੁਸੀਂ ਹਰਜਿੰਦਰ ਕੌਰ ਨੂੰ ਪਾਰਟੀ ਚੋਂ ਪਹਿਲਾਂ ਕੱਢਿਆ ਤੇ ਇਹ ਕਹਿ ਕੇ ਕੱਢਿਆ ਕਿ ਸੰਜੇ ਟੰਡਨ ਦੇ ਨਾਲ, ਯਾਨੀ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਆ ਉਹਦੇ ਨਾਲ ਬੀਬੀ ਦੀ ਮੁਲਾਕਾਤ ਹੋਈ ਆ, ਬੋਲ ਬੁਲਾਰਾ ਹੋਇਆ।
ਹੂੰ
ਉਹਤੇ ਬਾਅਦ ਤੁਸੀਂ ਆਪ ਹੀ ਇਹ ਕਹਿ ਕੇ ਵਾਪਸ ਲੈ ਲਿਆ ਕਿ ਉਹਨੇ ਨਹੀਂ, ਉਹ ਤੇ ਸਵੇਰ ਦੀ ਸੈਰ ਤੇ ਇੱਕ ਰਸਮੀ ਜੀ ਮੁਲਾਕਾਤ ਸੀ। ਇਹ ਚੱਲਦਾ ਕੀ ਪਿਆ, ਇਹ ਚੱਲ ਕੀ ਰਿਹਾ?
ਹੂੰ
ਤਾਂ ਖੈਰ ਇਹ ਸਾਰਾ ਕੁਛ ਆ ਕਿ ਰਵੀ ਕਿਰਨ ਕੱਲ੍ਹੋਂ ਇਹ ਚਲੇ ਗਏ ਨੇ, ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਆ। ਭਾਰਤੀ ਜਨਤਾ ਪਾਰਟੀ ਨੂੰ ਬਈ ਗੁਰਦਾਸਪੁਰ ਦੇ ਵਿੱਚ ਤੇ ਡੈਫੀਨੇਟਲੀ ਇੱਕ ਇਲਾਕੇ ਦੇ ਵਿੱਚ ਤਾਂ ਘੱਟੋ ਘੱਟ ਫਾਇਦਾ ਹੀ ਆ। ਤੇ ਭਾਰਤੀ ਜਨਤਾ ਪਾਰਟੀ ਐ ਹੀ ਹੌਲੀ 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 ਫੈਲਦੀ ਜਾ ਰਹੀ ਆ, ਥੋੜੇ ਥੋੜੇ ਇਲਾਕਿਆਂ 'ਚ ਥੋੜੀਆਂ ਥੋੜੀਆਂ ਵੋਟਾਂ ਦੇ ਨਾਲ ਉਹਨੇ ਚੰਗੀ ਉਡਾਰੀ ਭਰ ਲਈ ਆ।
ਹੂੰ ਹੂੰ ਹੂੰ
ਇਹ ਗੱਲ ਤੁਸੀਂ ਮੇਰੀ ਯਾਦ ਰੱਖਣੀ, ਜੋ ਵਿਰੋਧ ਤੁਸੀਂ ਦੇਖ ਰਹੇ ਹੋ, ਜੋ ਤੁਸੀਂ ਕਿਸਾਨਾਂ ਨੂੰ ਦੇਖ ਰਹੇ ਹੋ, ਉਹ ਇੱਕ ਪਾਸੇ ਆ, ਜੋ ਅੰਦਰ ਅਸੀਂ ਦੇਖ ਰਹੇ ਆ ਉਹ ਇੱਕ ਪਾਸੇ ਆ।
ਹੂੰ
ਇਹਨਾਂ ਦਾ ਵੋਟ ਸ਼ੇਅਰ ਜਿਹੜਾ ਹੈ ਜਾਂ ਇਹਨਾਂ ਦੀਆਂ ਜਿਹੜੀਆਂ ਵਿਉਂਤਬੰਦੀਆਂ ਨੇ ਉਹ ਰੰਗ ਜ਼ਰੂਰ ਵਿਖਾਉਣਗੇ, ਤੁਸੀਂ ਦੇਖਣਾ। ਤਾਂ ਇਹ ਇਸੇ ਤਰ੍ਹਾਂ ਹੀ ਚੱਲ ਰਿਹਾ ਜਿਵੇਂ ਇਹਨਾਂ ਦਾ ਇਹ ਗੁਜਰਾਤ ਮਾਡਲ ਹੈ ਇਹਨਾਂ ਦਾ ਬੇਸਿਕਲੀ ਗੁਜਰਾਤ ਮਾਡਲ, ਇਹ ਆਰ ਐਸ ਐਸ ਦਾ ਮਾਡਲ ਨਹੀਂ ਹੈ।
ਹੂੰ ਜੀ ਹੂੰ
ਪਾਰਟੀਆਂ ਤੋੜਨੀਆਂ, ਤੋੜ ਕੇ ਪਾਰਟੀਆਂ ਚੋਂ ਬੰਦੇ ਲੈ ਕੇ ਆਉਣੇ, ਇਹ ਗੁਜਰਾਤ ਮਾਡਲ ਹੈ ਬੇਸਿਕਲੀ।
ਹੂੰ ਹੂੰ ਹੂੰ।
ਤਾਂ ਗੁਜਰਾਤ ਮਾਡਲ ਨੇ ਇਹ ਪਿਛਲੇ ਦਸ ਪੰਦਰਾਂ ਸਾਲ ਦੇ ਵਿੱਚ ਇਹ ਕੰਮ ਦਿਖਾਇਆ, ਰੰਗ ਜਮਾਇਆ।
ਹੂੰ।
ਤਾਂ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੀ ਪ੍ਰਯੋਗ ਹੋ ਰਿਹਾ ਫਿਲਹਾਲ। ਠੀਕ ਆ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਸਿੰਬੋਲਿਕਲੀ ਕਹਿ ਲਓ ਕਿ ਚਿੰਨ੍ਹਾਤਮਕ ਤੌਰ ਤੇ ਥੋੜਾ ਹੀ ਸਹੀ, ਇੱਕ ਵਾਰੀ ਇਹਨਾਂ ਨੂੰ ਫਾਇਦਾ ਜ਼ਰੂਰ ਮਿਲੇਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੇਂਦਰ ਦੇ ਵਿੱਚ ਕੋਈ ਟਿਕਾਵੀਂ ਸਰਕਾਰ ਇਹਨਾਂ ਦੀ ਬਣ ਜਾਂਦੀ ਆ, ਇਮਕਾਨ ਘੱਟ ਨੇ, ਪਰ ਅਗਾਂਹ ਜੇ ਮੰਨ ਲਓ ਕੇਂਦਰ ਦੀ ਸਰਕਾਰ ਬਣਦੀ ਆ ਤਾਂ ਫਿਰ ਅਗਾਂਹ ਪੰਜਾਬ ਦੇ ਵਿੱਚ ਵੀ ਕੁਝ ਨਾ ਕੁਝ ਤਬਦੀਲੀ ਤੁਹਾਨੂੰ ਵੇਖਣ ਨੂੰ ਮਿਲੇਗੀ।
ਹੂੰ ਹੂੰ। ਜੀ ਜੀ। ਤੇ ਮਿੰਟੂ ਜੀ, ਸਿੱਧੂ ਸਾਹਿਬ ਕਹਿੰਦੇ ਚੋਣ ਪ੍ਰਚਾਰ ਚ ਨਿੱਤਰ ਰਹੇ ਆ ਜੀ।
ਨਵਜੋਤ ਸਿੰਘ ਸਿੱਧੂ, ਇਹਦੇ ਬਾਰੇ ਤੇ ਹੁਣ ਮੈਨੂੰ ਪਤਾ ਨਹੀਂ ਹੈ ਕਿ ਪ੍ਰਚਾਰ ਕਦੋਂ ਕਰਨਗੇ, ਕਿਉਂਕਿ ਦੇਖੋ ਛੱਬੀ ਤਰੀਕ ਤੱਕ ਦਾ ਤੇ ਆਪਾਂ ਅੱਗੇ ਵੀ ਦੱਸਿਆ ਕਿ ਸਮਝ ਨਹੀਂ ਆਉਂਦੀ ਕਿ ਪ੍ਰਚਾਰ ਹੋਏਗਾ ਕਿਹੜੇ ਵੇਲੇ।
ਹੂੰ।
ਯਾਨੀ ਛੱਬੀ ਤਰੀਕ ਨੂੰ ਫਾਈਨਲ ਆ ਆਈ ਪੀ ਐਲ ਦਾ, ਛੱਬੀ ਰਾਤ ਨੂੰ ਉਹਦੀ ਜਿਹੜੀ ਸੈਰੇਮਨੀ ਖਤਮ ਹੋਏਗੀ ਤੇ ਫਿਰ ਉਹ ਤੋਂ ਬਾਅਦ ਸਤਾਈ ਸਤਾਈ ਤੇ ਤੀਹ ਇਕੱਤੀ ਨੂੰ ਤੇ ਮੈਨੂੰ ਲੱਗਦਾ ਕਿ ਪ੍ਰਚਾਰ ਬੰਦ ਹੋ ਜਾਂਦਾ। ਇੱਕ ਦਿਨ ਤੇ ਪਹਿਲਾਂ ਪ੍ਰਚਾਰ ਬੰਦ ਹੋ ਜਾਂਦਾ ਤੇ ਇੱਕ ਨੂੰ ਵੋਟਾਂ ਆ। ਦੋ ਤਿੰਨ ਦਿਨ ਚ ਨਵਜੋਤ ਸਿੰਘ ਸਿੱਧੂ ਕਿੰਨਾ ਕੁ ਪ੍ਰਚਾਰ ਕਰੂਗੇ, ਦੇਖਣ ਵਾਲੀ ਗੱਲ ਹੈ ਨਾ।
ਜੀ।
ਅੱਜ ਵੀ ਜਿਵੇਂ ਹੀ ਇਹ ਪ੍ਰਚਾਰ ਸੰਬੰਧੀ ਖਬਰ ਸ਼ਾਇਆ ਹੁੰਦੀ ਆ, ਨਸ਼ਰ ਹੁੰਦੀ ਆ, ਤਿਵੇਂ ਹੀ ਉਹਨਾਂ ਦੀ ਇੱਕ ਡਾਕਟਰਾਂ ਦੇ ਨਾਲ ਆਪਣੀ ਪਤਨੀ ਸਮੇਤ ਫੋਟੋ ਜਿਹੜੀ ਆ ਸੋਸ਼ਲ ਮੀਡੀਆ ਤੇ ਆ ਜਾਂਦੀ ਹੈ।
ਹੂੰ।
ਉਹਦਾ ਕੀ ਸੰਕੇਤ ਹੈ ਕਿ ਭਾਈ ਮੈਂ ਆਪਣੀ ਫੈਮਿਲੀ ਦੇਖ ਰਿਹਾ, ਮੈਂ ਆਪਣਾ ਪ੍ਰੋਫੈਸ਼ਨ ਦੇਖ ਰਿਹਾ।
ਜੀ ਜੀ।
ਇਹ ਵੀ ਤੇ ਹੋ ਸਕਦਾ ਹੈ ਨਾ। ਇਹ ਤੇ ਇੱਧਰ ਹੁਣ ਜਿਹੜੀ ਕੰਪੇਨ ਕਮੇਟੀ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਵੀ ਤੇ ਵੇਖੋ ਨਾ, ਐਕਸ ਆਫੀਸ਼ੀਓ ਦੇ ਵਿੱਚ ਛੱਬੀਵੇਂ ਨੰਬਰ ਤੇ ਸਿੱਧਾ ਸਟਾਰ ਕੰਪੇਨਰ ਨਹੀਂ ਹੈ ਨਵਜੋਤ ਸਿੰਘ ਸਿੱਧੂ, ਉਸ ਲਿਸਟ ਤੋਂ ਬਾਹਰ ਹੈ।
ਜੀ। ਹੂੰ।
ਛੱਬੀਵੇਂ ਨੰਬਰ ਦਾ ਐਕਸ ਆਫੀਸ਼ੀਓ, ਮਤਲਬ ਕਿ ਜਿਹੜੇ ਸਾਬਕਾ ਪ੍ਰਧਾਨ ਰਹੇ ਉਹਦੇ ਤੌਰ ਤੇ ਜੋੜੇ ਆ ਸਾਬਕਾ ਪ੍ਰਧਾਨ।
ਹੂੰ।
ਨਵਜੋਤ ਸਿੰਘ ਸਿੱਧੂ ਦਾ ਨਾਂ ਕੋਈ ਨਹੀਂ ਹੈਗਾ।
ਅੱਛਾ।
ਹਾਂਜੀ, ਨਵਜੋਤ ਸਿੰਘ ਸਿੱਧੂ ਦਾ ਨਾਂ ਹੈ ਨਹੀਂਗਾ, ਸਿਰਫ ਉਹ ਜਿਹੜੇ ਜਿਵੇਂ ਦੱਸਿਆ ਕਿ ਜਿਹੜੇ ਸਾਬਕਾ ਪ੍ਰਧਾਨ ਹੈ ਜੀ ਜਿੰਨੇ, ਉਹ ਆ ਜਾਣਗੇ ਵਿੱਚ।
ਹੂੰ ਹੂੰ। ਜੀ।
ਤਾਂ ਇਹ ਕਮੇਟੀ ਹੁਣ ਪਹਿਲੀ ਗੱਲ ਤੇ ਇਹ ਆ ਕਿ ਕਾਂਗਰਸ ਦੀ ਹਾਲਤ ਵੇਖੋ ਕਿ ਬੂਹੇ ਤੇ ਆਈ ਜੰਨ ਤੇ ਕੁੜੀ ਦੇ ਵਿੰਨੋ ਕੰਨ।
ਹੂੰ।
ਹੈਂ, ਪਹਿਲਾਂ ਡਿੱਗਦੇ ਆਉਣਾ ਡਿੱਗਦੇ ਆਉਣਾ ਤੇ ਪਿੰਡ ਦੇ ਕੋਲ ਆ ਕੇ ਪੌਲੇ ਹੱਥ 'ਚ ਕਰਕੇ ਭੱਜ ਲੈਣਾ। ਬਈ ਕੰਪੇਨ ਦਿਨ ਕਿਹੜੇ ਰਹਿ ਗਏ ਨੇ? ਅੱਜ ਇਹਨਾਂ ਦੀ ਪਹਿਲੀ ਮੀਟਿੰਗ ਹੋ ਰਹੀ ਆ।
ਹੂੰ।
ਅੱਜ ਕੱਲੇ ਬਸ ਸਮੋਸੇ ਸਮਾਸੇ ਖਾਧੇ, ਵਿਚਾਰ ਚਰਚਾ ਹੋਇਆ। ਤੇ ਸਤਾਰਾਂ ਸਤਾਰਾਂ ਤੱਕ ਇਹ ਕੰਪੇਨ ਤਾਂ ਬਹੁਤ ਪਹਿਲਾਂ ਇਹਨਾਂ ਦੀ ਚਾਲੂ ਹੋ ਜਾਣੀ ਚਾਹੀਦੀ ਸੀ।
ਹੂੰ।
ਖੈਰ ਇਹ ਕਹਿੰਦੇ ਆ ਕਿ ਜਿਹੜੇ ਰਾਣਾ ਕੇਪੀ ਆ ਉਹ ਕਹਿੰਦੇ ਆ ਕਿ ਸਿੱਧੂ ਸਮੇਤ ਸਾਰੇ ਹੀ ਪ੍ਰਚਾਰ ਦੇ ਵਿੱਚ ਸ਼ਾਮਲ ਹੋਣਗੇ।
ਹੂੰ ਹੂੰ।
ਮਤਲਬ ਇਹ ਇਹਨਾਂ ਦੀ ਬੈਠਕ ਹੋਈ ਹੈ ਜਿਹੜੀ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਕੌਰਵ ਅਤੇ ਪਾਂਡਵ ਇੱਕ ਸਾਈਡ ਤੇ ਸੌ ਸੀ, ਦੂਜੀ ਸਾਈਡ ਤੇ ਪੰਜ।
ਜੀ।
ਜਦੋਂ ਸਾਹਮਣੇ ਵਾਲੇ ਨਾਲ ਲੜਾਈ ਹੁੰਦੀ ਹੈ ਤਾਂ ਉਹਨਾਂ ਦੀ ਗਿਣਤੀ ਫਿਰ ਇੱਕ ਸੌ ਪੰਜ ਹੋ ਜਾਂਦੀ ਸੀ। ਉਹਨਾਂ ਕਿਹਾ ਕਿ ਸਾਰੀ ਕਾਂਗਰਸ ਇਕਜੁੱਟ ਆ, ਇੱਕ ਮਾਂ ਦੇ ਪੁੱਤਰ ਹਾਂ, ਅਸੀਂ ਦੇਖਾਂਗੇ ਕਿ ਸਾਰੀ ਕਾਂਗਰਸ ਇਕੱਠੀ ਹੋ ਕੇ ਇਹ ਜੰਗ ਲੜੇਗੀ ਤੇ ਜਿੱਤੇਗੀ।
ਹੂੰ। ਹੂੰ।
ਤਾਂ ਖੈਰ ਗੱਲ ਇਹ ਹੈ ਕਿ ਚਲੋ ਵਧੀਆ ਗੱਲ ਹੈ, ਦੇਰ ਆਇਦ ਦਰੁਸਤ ਆਇਦ।
ਜੀ।
ਪਰ ਨਵਜੋਤ ਸਿੰਘ ਸਿੱਧੂ, ਮੈਂ ਜਿਵੇਂ ਕਿਹਾ ਕਿ ਕੁਝ ਹਲਕਿਆਂ 'ਚ ਜੇ ਠੋਕਵਾਂ ਪ੍ਰਚਾਰ ਕਰ ਦਿੰਦੇ ਨੇ ਜਾਂ ਪਟਿਆਲਾ ਅੰਮ੍ਰਿਤਸਰ ਦੇ ਵਿੱਚ ਕੋਈ ਦੋ ਚਾਰ ਦਿਨ ਲਾ ਦਿੰਦੇ ਤਾਂ ਡੈਫੀਨਿਟਲੀ ਕਰਾਊਡ ਜਿਹੜਾ ਉਹ ਖਿੱਚ ਸਕਦੇ ਨੇ, ਉਹ ਅੱਜ ਵੀ ਖਿੱਚਣ ਦੀ ਸਮਰੱਥਾ ਰੱਖਦੇ ਨੇ ਤੇ ਦੂਏ ਪਾਸੇ ਥੋੜਾ ਬਹੁਤਾ ਫਰਕ ਵੀ ਪਾ ਸਕਦੇ ਆ ਜੇ ਉਹਨਾਂ ਦਾ ਧੜਾ ਕੰਮ ਕਰੇ।
ਹੂੰ ਹੂੰ।
ਉਹਨਾਂ ਦਾ ਧੜਾ ਫਿਰੋਜ਼ਪੁਰ ਤੱਕ ਹੈਗਾ, ਬਠਿੰਡੇ ਤੱਕ ਹੈਗਾ, ਸੰਗਰੂਰ ਤੱਕ ਹੈਗਾ, ਉਹ ਹੈਗਾ ਥੋੜਾ ਬਹੁਤਾ ਹੈਗਾ, ਪਰ ਕਾਂਗਰਸ ਨੂੰ ਥੋੜਾ ਹੈ, ਥੋੜੇ ਕੀ ਜ਼ਰੂਰਤ ਹੈ।
ਜੀ।
ਜਿੱਥੇ ਵੀ ਕਿਤੇ ਮੰਨ ਲਓ ਕੋਈ ਅਹ ਘਸਾਰਾ ਲੱਗਦਾ ਆ ਤਾਂ ਉੱਥੇ ਇਸ ਤਰ੍ਹਾਂ ਪੂਰਤੀ ਹੋ ਸਕਦੀ ਆ। ਪਰ ਨਵਜੋਤ ਸਿੰਘ ਸਿੱਧੂ ਦਾ ਸਾਰਾ ਧੜਾ ਰਾਜ਼ੀ ਹੋ ਕੇ ਚੱਲੇਗਾ ਜਾਂ ਨਵਜੋਤ ਸਿੰਘ ਸਿੱਧੂ ਪ੍ਰਚਾਰ ਕਰੇਗਾ, ਮੈਨੂੰ ਨਹੀਂ ਪਤਾ। ਪਰ ਸਥਿਤੀ ਤੇ ਜਿਸ ਤਰ੍ਹਾਂ ਦੀ ਬਣੀ ਪਈ ਆ, ਉਹ ਤਾਂ ਇੱਕ ਨਾ ਗਾਣਾ ਸੀਗਾ, ਅਸੀਂ ਉਦੋਂ ਹੁੰਦੇ ਸੀ ਜਵਾਨ ਜੀ ਹੁੰਦੇ ਸੀਗੇ ਕਿ ਅਬ ਤੇਰੇ ਬਿਨ ਜੀ ਲੈਂਗੇ ਹਮ, ਜ਼ਹਿਰ ਜ਼ਿੰਦਗੀ ਕਾ ਪੀ ਲੈਂਗੇ ਹਮ। ਸਥਿਤੀ ਕੁਝ ਇਸ ਤਰ੍ਹਾਂ ਦੀ ਬਣੀ ਪਈ ਸੀ ਦੋਵਾਂ ਪਾਸਿਆਂ ਤੋਂ ਕਿ ਨਵਜੋਤ ਸਿੰਘ ਸਿੱਧੂ ਲਈ ਵੀ ਇਹ ਸ਼ਬਦ ਸੀ, ਯਾਨੀ ਨਵਜੋਤ ਸਿੰਘ ਸਿੱਧੂ ਇਹ ਸੋਚਦੇ ਸੀ, ਦੂਸਰੇ ਪਾਸੇ ਵਾਲੇ ਵੀ ਇਹ ਸੋਚਦੇ ਆ ਕਿ ਬਾਈ ਜਿਵੇਂ ਸਾਡੀ ਲੰਘਦੀ ਲੰਘਾਈ ਸਾਨੂੰ ਜਾਣਦੇ। ਤਾਂ ਦੋਵਾਂ ਪਾਸਿਆਂ ਤੋਂ ਕਹਾਣੀ ਕੁਝ ਇਸੇ ਕਿਸਮ ਦੀ ਆ। ਤਾਂ ਬਾਕੀ ਦੇਖੋ ਹੁਣ ਰਾਣਾ ਕੇਪੀ ਚੇਅਰਮੈਨ ਆ ਇਸ ਕਮੇਟੀ ਦੇ, ਕਿ ਉਹ ਸਿੱਧੂ ਨੂੰ ਲਿਆਉਂਦੇ ਆ ਤੇ ਕਿੰਨੀ ਕੁ ਸਾਰਥਕ ਤਰੀਕੇ ਨਾਲ ਵਰਤੋਂ ਕਰ ਪਾਉਂਦੇ ਆ, ਦੇਖਣਾ ਹੋਏਗਾ। ਪਰ ਜੇ ਨਵਜੋਤ ਸਿੰਘ ਸਿੱਧੂ ਆ ਗਿਆ, ਉਹਦਾ ਕੋਈ ਪਤਾ ਨਹੀਂ, ਆਪਣੀ ਡੀ ਚ ਖਲੋ ਕੇ ਆਪਣੀ ਜਿਹੜੀ ਗੋਲ ਪੋਸਟ ਹੈ ਉਹਨੂੰ ਖੜਕਾ ਦੇਵੇ, ਉਹਦਾ ਕੋਈ ਪਤਾ ਥੋੜੀ ਹੈ।
ਤੇ ਮਿੰਟੂ ਜੀ, ਬਿੱਟੂ ਦੀ ਰਿਹਾਇਸ਼ ਦੇ ਵਿਵਾਦ ਮਾਮਲੇ 'ਚ ਗੱਲ ਕਰੀਏ, ਕਿਉਂਕਿ ਉਸ ਮਾਮਲੇ ਦੇ ਵਿੱਚ ਡਰਾਮੇਬਾਜ਼ੀ ਕਾਫੀ ਹੋਈ ਸੀ, ਮੈਂ ਤਾਂ ਗੱਦਿਆਂ ਤੇ ਸੁੱਤਾ, ਮੈਂ ਤਾਂ ਇੱਥੇ ਸੁੱਤਾ। ਨਿਗਮ ਨੇ ਹੁਣ ਦੋ ਮੁਲਾਜ਼ਮਾਂ ਦੀ ਮੁਅੱਤਲੀ ਰੱਦ ਕਰ ਦਿੱਤੀ ਹੈ ਜੀ ਉਸ ਮਾਮਲੇ ਦੇ ਵਿੱਚ।
ਤੂੰ ਸੁੱਤਾ ਤੇ ਨਾਲੇ ਸਾਡੇ ਭਾਗ ਸੌਂ ਗਏ, ਸਾਹਿਬਾ ਨੇ ਆਖਿਆ ਸੀਗਾ ਮਿਰਜ਼ੇ ਨੂੰ, ਤੂੰ ਸੁੱਤਾ ਤੇ ਨਾਲੇ ਮੇਰੇ ਭਾਗ ਸੌਂ ਗਏ।
ਜੀ ਜੀ।
ਗੱਲ ਇਹ ਆ ਕਿ ਜਿੱਥੇ ਮਰਜ਼ੀ ਆ, ਮੈਨੂੰ ਲੱਗਦਾ ਕਿ ਭਾਗ ਸੁੱਤੇ ਹੀ ਆ।
ਹੂੰ
ਇਹ ਭਾਗਮ ਭਾਗ ਹੋ ਰਹੀ ਆ। ਇੱਕ ਵੀਡੀਓ ਦੇਖਣ ਡਿਆ ਸੀਗਾ, ravneet bittu ਭੱਜ ਕੇ ਗੱਡੀ 'ਚ ਬਹਿ ਰਿਹਾ, ਮੋਹਰਾ ਭੱਜਦਾ ਬਹੁਤ ਆ, ਪਤੀਲਾ ਬਹੁਤ ਆ, ਭੱਜ ਕੇ ਬਹਿ ਰਿਹਾ ਤੇ ਵੀਡੀਓ ਬਣਾਉਣ ਵਾਲਾ ਕਹਿ ਰਿਹਾ ਵੇਖੋ ਵੀ ਛੱਡ ਕੇ ਮਟਰ ਪਨੀਰ ਨਿਕਲ ਚੱਲਿਆ ਜੀ।
ਹੂੰ ਹੂੰ ਹੂੰ
ਹੋ ਸਕਦਾ ਆ ਗਏ ਹੋਣ, ਕੋਈ ਵਿਰੋਧ ਕਰਨ ਵਾਲੇ ਆ ਗਏ ਹੋਣ, ਜਾਂ ਉਹ ਵੀ ਹੋ ਸਕਦਾ ਕਿ ਉੱਥੇ ਕੋਈ ਆਇਆ ਨਾ ਹੋਵੇ, ਖਾਲੀ ਕੁਰਸੀਆਂ ਜ਼ਰੂਰ ਵਿਖਾ ਰਹੇ ਆ, ਜਾਂ ਉਹ ਇਹ ਵੀ ਹੋ ਸਕਦਾ ਕਿ ਸਭਾ ਜਿਹੜੀ ਆ ਉਹ ਉੱਠ ਗਈ ਹੋਵੇ। ਖੈਰ ਤਾਂ ਗੱਲ ਇਹ ਆ ਕਿ ਬਿੱਟੂ ਦੇ ਜਿਹੜਾ ਘਰ ਦਾ ਮਸਲਾ ਹੈ ਨਾ, ਉਹਦੇ ਤੇ ਵਿਰੋਧੀ ਧਿਰ ਨੇ ਬਿੱਲ ਦੀ ਮਨਜ਼ੂਰੀ ਵਿੱਚ ਬੇਨਿਯਮੀਆਂ ਦਾ ਦੋਸ਼ ਲਾਉਂਦਿਆਂ ਬਿੱਟੂ ਦੇ ਘਰ ਦੇ ਨਵੀਨੀਕਰਨ ਤੇ ਸਵਾਲ ਖੜੇ ਕੀਤੇ ਆ। ਤਾਂ ਲੁਧਿਆਣਾ ਨਗਰ ਨਿਗਮ ਕਮਿਸ਼ਨਰ ਨੇ ਮੁਅੱਤਲੀ ਜਿਹੜੀ ਹੈ ਰੱਦ ਕੀਤੀ ਹੈ, ਦੇਰੀ ਲਈ ਸੰਚਾਰ ਦੇ ਘਾਟ ਨੂੰ ਜ਼ਿੰਮੇਵਾਰ ਠਹਿਰਾਇਆ। ਦੇਖੋ ਗੱਲ ਕੀ ਹੈ ਕਿ ਇਹਦੇ ਵਿੱਚ ਮੰਗਲਵਾਰ ਨੂੰ ਨਗਰ ਨਿਗਮ ਦੇ ਜਿਹੜੇ ਲੋਕਲ ਬਾਡੀ ਡਾਇਰੈਕਟਰ ਸੀਗੇ, ਉਹਨਾਂ ਨੂੰ ਇੱਕ ਪੱਤਰ ਲਿਖ ਕੇ ਇਸ ਦੇਰੀ ਦੇ ਵਿੱਚ ਤਿੰਨ ਹੋਰ ਅਧਿਕਾਰੀਆਂ ਨੂੰ ਮਤਲਬ ਕਿ ਸ਼ਾਮਲ ਕਰਨ ਦੀ ਕਰ ਅਪੀਲ ਕੀਤੀ ਗਈ ਸੀਗੀ।
ਜੀ। ਹੂੰ ਹੂੰ
ਤੇ ਜਿਹੜੇ ਨਿਗਮ ਨਗਰ ਨਿਗਮ ਦੇ ਹੈਗੇ ਨੇ ਕਮਿਸ਼ਨਰ, ਉਹਨਾਂ ਨੇ ਦੋ ਮੁਲਾਜ਼ਮਾਂ ਦੀ ਮੁਅੱਤਲੀ ਜਿਹੜੀ ਹੈ ਰੱਦ ਕਰ ਦਿੱਤੀ ਹੈ, ਜਿਨ੍ਹਾਂ ਨੂੰ ਸੰਸਦ ਮੈਂਬਰ ravneet bittu ਦੇ ਪੱਤਰ ਨੂੰ ਰੋਕਣ ਲਈ ਸਜ਼ਾ ਦਿੱਤੀ ਗਈ ਸੀ, ਜਿਸ ਕਾਰਨ ਸਰਕਾਰ ਨੂੰ ਰੋਜ਼ ਗਾਰਡਨ ਦੇ ਨੇੜੇ ਸਰਕਾਰੀ ਰਿਹਾਇਸ਼ ਲਈ ਨੋ ਡਿਊ ਸਰਟੀਫਿਕੇਟ ਜਾਰੀ ਕਰਨ ਵਿੱਚ ਦੇਰੀ ਹੋਈ ਸੀਗੀ।
ਹੂੰ ਹੂੰ
ਯਾਨੀ ਦੇਖੋ ਗੱਲ ਇਹ ਆ ਕਿ ਮਸਲਾ ਇਹ ਹੋਇਆ ਸੀਗਾ, ਇਹਨੇ ਭੇਜ ਦਿੱਤੀ ਸੀ ਚੋਣ ਕਮਿਸ਼ਨਰ ਨੂੰ ਸ਼ਿਕਾਇਤ,
ਹੂੰ
ਆ ਜਿਹੜਾ ਆਪਣਾ ਮੁੱਖ ਚੋਣ ਅਧਿਕਾਰੀ ਹੁੰਦਾ, ਤਾਂ ਉਸ ਤੋਂ ਬਾਅਦ ਜਦੋਂ ਜਵਾਬ ਮੰਗਿਆ ਗਿਆ ਤਾਂ ਇਹਨਾਂ ਨੇ ਤੱਤ ਫੱਟ ਕੁਝ ਮੁਅੱਤਲੀਆਂ ਕਰ ਦਿੱਤੀਆਂ ਵੀ ਜਿਨ੍ਹਾਂ ਨੂੰ ਹੁਣ ਇਹਨਾਂ ਨੇ ਰੱਦ ਕਰ ਦਿੱਤਾ।
ਹੂੰ ਜੀ।
ਕਿਉਂਕਿ ਇਹ ਵੀ ਤਾਂ ਮਸਲਾ ਨਾ ਕਿ ਤੁਸੀਂ ravneet bittu ਜਾਂ ਬਈ ਤੁਹਾਡਾ ਹੀ ਸਾਰਾ ਅਮਲਾ ਫੈਲਾ ਤੇ ਤੁਸੀਂ ਆਪਣੇ ਬੰਦਿਆਂ ਨੂੰ ਦੋਸ਼ੀ ਠਹਿਰਾ ਰਹੇ ਹੋ।
ਹੂੰ
ਤਾਂ ਫਿਰ ਹੁਣ ਇਹ ਜਿਹੜੇ ਨਵੀਨੀਕਰਨ ਬਿੱਲਾਂ ਦੀ ਜਿਹੜੀ ਕੋਈ ਮਨਜ਼ੂਰੀ ਤੇ ਸਵਾਲ ਜ਼ਰੂਰ ਖੜੇ ਕੀਤੇ ਗਏ ਆ। ਉਹਨਾਂ ਨੇ ਦੋਸ਼ ਲਾਇਆ ਕਿ ਮਕਾਨ ਜਿਸ ਨੂੰ ਨਾ ਤਾਂ ਡਿਪਟੀ ਕਮਿਸ਼ਨਰ ਤੇ ਨਾ ਹੀ ਨਗਰ ਨਿਗਮ ਵੱਲੋਂ ਅਲਾਟ ਕੀਤਾ ਗਿਆ ਸੀ, ਨੂੰ ਮੁਰੰਮਤ ਲਈ ਫੰਡ ਪ੍ਰਾਪਤ ਹੋਏ, ਉਹ ਇਸ ਤੇ ਲੱਭੇ ਜਾਣ ਦੇ ਸਰੋਤ ਤੇ ਸਵਾਲ ਉਠਾਉਂਦੇ।
ਹੂੰ
ਠੀਕ ਹੈ ਨਾ? ਸੋ ਮਤਲਬ ਇਹ ਆ ਕਿ ਗੱਲ ਸਾਰੀ ਪਹੁੰਚੋ ਕਿ ਉਹ ਆ ਕਿ ਇਹ ਕੋਠੀ ਜਿਹੜੀ ਸੀਗੀ ਨਾ ਪ੍ਰਵੀਨ ਜੀ, ਇਹ ਬਸ ਕਹਿ ਲਓ ਕਿ ਦਬੜੂ ਘੁਸੜੂ ਚ ਇੱਕ ਸ਼ਬਦ ਹੈ ਪੰਜਾਬੀ ਦਾ, ਦਬੜੂ ਘੁਸੜੂ, ਉਹਦੇ ਵਿੱਚ ਹੀ ਚੱਲ ਰਹੀ ਸੀ।
ਜੀ, ਹੂੰ ਹੂੰ
ਤਾਂ ਹੁਣ ਜਦੋਂ ਰਾਜ਼ ਖੁੱਲੇ ਆ, ਹੁਣ ਇਹ ਫਾਰਮੈਲਿਟੀਆਂ ਜਿਹੜੀਆਂ ਉਹ ਹੋ ਰਹੀਆਂ, ਜਿਹੜੀ ਹੈਗੀ ਆ ਮਮਤਾ ਆਸ਼ੂ, ਉਹਨੇ ਸਵਾਲ ਵੀ ਚੁੱਕੇ ਨੇ ਕਿ ਕੁਝ ਸਵਾਲਾਂ ਦਾ ਜਿਹੜਾ ਜਵਾਬ ਮਿਲਣਾ ਚਾਹੀਦਾ ਹੈ।
ਹੂੰ
ਉਹਨਾਂ ਪੁੱਛਿਆ ਕਿ ਮੁਰੰਮਤ ਦਾ ਅਧਿਕਾਰ ਕਿਸ ਨੇ ਦਿੱਤਾ, ਬਜਟ ਅਲਾਟ ਕਿਸ ਨੇ ਕੀਤਾ ਤੇ ਕਾਗਜ਼ੀ ਕਾਰਵਾਈ ਤੇ ਦਸਤਖਤ ਕਿਸ ਨੇ ਕੀਤੇ?
ਹੂੰ ਹੂੰ
ਜੇ ਨਗਰ ਨਿਗਮ ਸ਼ਾਮਲ ਨਹੀਂ ਤਾਂ ਫਿਰ ਫੰਡ ਮਨਜ਼ੂਰ ਕਿਸ ਨੇ ਕੀਤੇ? ਬੀਬੀ ਦੀ ਗੱਲ ਬੜੀ ਪਾਇਦਾਰ ਆ ਕਿ ਇਹ ਜੇ ਇਲੀਗਲ ਢੰਗ ਨਾਲ ਰਹਿ ਰਿਹਾ ਸੀ ਅੱਜ ਜੋ ਤੁਸੀਂ ਕਹਿ ਰਹੇ, ਤਾਂ ਇਹਦੀ ਮੁਰੰਮਤ ਵਾਸਤੇ, ਨਵੀਨੀਕਰਨ ਵਾਸਤੇ ਜੋ ਬਿੱਲ ਆ ਰਹੇ ਸਨ ਉਹ ਮਨਜ਼ੂਰ ਕੌਣ ਕਰ ਰਿਹਾ ਸੀ?
ਹੂੰ ਜੀ। ਹੂੰ ਹੂੰ
ਬੜੇ ਵੱਡੇ ਤੇ ਵਾਜਬ ਸਵਾਲ ਨੇ ਇਹ,
ਵਾਜਬ ਹੈ ਬਿਲਕੁਲ ਜੀ। ਜੀ ਜੀ। ਹੂੰ ਹੂੰ
ਠੀਕ ਹੈ ਨਾ ਜੀ, ਕਿ ਜੇ ਇਲੀਗਲ ਕੋਈ ਬੰਦਾ ਤੁਹਾਡੀ ਕੋਠੀ, ਮੰਨ ਲਓ ਤੁਸੀਂ ਇੱਥੇ ਅਮਰੀਕਾ ਰਹਿੰਦੇ ਜੇ, ਤੁਹਾਡਾ ਕੋਈ ਘਰ ਨੱਪ ਲਵੇ ਤੁਹਾਡੇ ਪਿੰਡ ਦੇ ਵਿੱਚ, ਤੇ ਤੁਸੀਂ ਉਹਨੂੰ ਮਨੀਗ੍ਰਾਮ ਰਾਹੀਂ ਮਨੀ ਭੇਜੋਗੇ ਕਿ ਚੱਲ ਠੀਕ ਹੈ ਯਾਰ, ਉਹ ਬਾਲੇ ਜੇ ਗਲੇ ਆ ਛੱਤ ਤੇ, ਛੱਤ ਬਦਲਾ ਦੇ, ਡਾਟਾਂ ਵਾਲੀ ਲਵਾ ਲਾ ਜਾਂ ਲੈਂਟਰ ਪਵਾ ਲਾ।
ਹੂੰ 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 ਬਿਲਕੁਲ ਜੀ ਜੀ।
ਤੁਸੀਂ ਤਾਂ ਕਹੋ ਕਿ ਦਫਾ ਹੋਵੇ ਯਾਰ, ਧਾਲੀਵਾਲ ਨੂੰ ਲਿਖੀਏ, ਕਿਹਨੂੰ ਲਿਖੀਏ, ਜਾਂ ਕੋਈ ਅੱਜ ਕੱਲ੍ਹ ਚਾਰ ਬਦਮਾਸ਼ ਵੀ ਮਿਲ ਜਾਂਦੇ ਸਸਤੇ ਰੇਟਾਂ ਤੇ, ਕਿ ਉਹਨਾਂ ਨੂੰ ਘੱਲੀਏ।
ਹੂੰ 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 ਹੂੰ
ਕਿ ਪੈਸੇ ਘੱਲੇ ਜਾਣ? ਸੋ ਆਹ ਸਵਾਲ ਉੱਠ ਰਹੇ ਨੇ। ਹੁਣ ਇਹਨਾਂ ਨੇ ਕਹਿ ਲਓ ਕਿ ਜਿਹੜੀਆਂ ਮੁਅੱਤਲੀਆਂ ਸੀਗੀਆਂ ਉਹ ਵੀ ਇਹਨਾਂ ਨੇ ਰੱਦ ਕੀਤੀਆਂ, ਯਾਨੀ ਮਾਮਲਾ ਕਾਫੀ ਪੇਚੀਦਾ ਹੋ ਗਿਆ। ਡਿਪਟੀ ਕਮਿਸ਼ਨਰ ਜਿਹੜੇ ਹੈਗੇ ਉੱਥੋਂ ਦੇ ਸਾਕਸ਼ੀ ਸਾਹਨੀ, ਉਹਨਾਂ ਨੇ ਕਿਹਾ ਕਿ ਘਰ ਕਦੇ ਵੀ ਉਹਨਾਂ ਦੇ ਦਫ਼ਤਰ ਦੇ ਅਲਾਟਮੈਂਟ ਰਿਕਾਰਡ ਵਿੱਚ ਸੂਚੀਬੱਧ ਨਹੀਂ ਸੀ।
ਹੂੰ ਹੂੰ ਜੀ।
ਮਤਲਬ ਕਿ ਸਾਫ਼ ਕਰ ਦਿੱਤਾ ਕਿ ਮਿੱਥੇ ਸਮੇਂ ਤੋਂ ਵੱਧ ਸਮੇਂ ਤੱਕ ਦੂਜੇ ਘਰਾਂ ਵਿੱਚ ਰਹਿਣ ਵਾਲੇ ਅਧਿਕਾਰੀਆਂ ਨੂੰ ਨੋਟਿਸ ਜਾਰੀ ਕੀਤੇ ਗਏ ਸਨ। ਤੇ ਨਾਲ ਉਹਨਾਂ ਨੇ ਦਾਅਵਾ ਕੀਤਾ ਕਿ ਜਦੋਂ ਮੁਰੰਮਤ ਦਾ ਕੰਮ ਨਿਗਮ ਵੱਲੋਂ ਕੀਤਾ ਗਿਆ ਸੀ, ਮਕਾਨ ਉਸ ਦੇ ਅਧਿਕਾਰ ਖੇਤਰ ਵਿੱਚ ਸੀ ਅਤੇ ਉਸ ਨੂੰ ਕੋਈ ਇਤਰਾਜ਼ ਨਹੀਂ, ਸਰਟੀਫਿਕੇਟ ਅਤੇ ਚਾਬੀਆਂ ਸੌਂਪੀਆਂ ਗਈਆਂ ਸਨ।
ਹੂੰ ਹੂੰ
ਮਤਲਬ ਕਿ ਜਿਹੜੇ ਡਿਪਟੀ ਕਮਿਸ਼ਨਰ ਹੈ ਉਹ ਸਾਫ਼ ਕਹਿ ਰਹੇ ਆ ਕਿ ਬਈ ਇਹ ਉਸ ਵੇਲੇ ਨਗਰ ਨਿਗਮ ਕੋਲ ਹੀ ਸੀਗਾ, ਅਲਾਟਮੈਂਟ ਕਿਸੇ ਦੀ ਹੋਈ ਨਹੀਂ ਹੈ।
ਹੂੰ
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਇਹ ਸਭ ਕੁਝ ਇਸੇ ਤਰ੍ਹਾਂ ਹੀ ਚੱਲਿਆ। ਹੁਣ ravneet bittu ਜਦੋਂ ਉਸ ਘਰ ਤੋਂ ਬੇਘਰ ਹੋਇਆ, ਹੁਣ ਸਾਰੀਆਂ ਪਰਤਾਂ ਖੁੱਲ ਰਹੀਆਂ। ਪਰ ਤੁਸੀਂ ਸੋਚ ਕੇ ਦੇਖੋ ਕਿ ਸਵਾਲ ਕਿੱਡੇ ਵੱਡੇ ਆ ਕਿ ਜੇ ਉਹ ਇਲੀਗਲ ਢੰਗ ਨਾਲ ਰਹਿ ਰਿਹਾ ਸੀਗਾ ਤਾਂ ਇੱਥੋਂ ਤੱਕ ਕਿ ਉਹਨੂੰ ਮੁਰੰਮਤ ਕਰਕੇ ਦਿੱਤੀ ਜਾ ਰਹੀ ਸੀ, ਬਿੱਲ ਪਾਸ ਕਰਕੇ ਦਿੱਤੇ ਜਾ ਰਹੇ ਸੀ, ਇਹਦਾ ਮਤਲਬ ਹੈ ਕਿ ਰਲੀਆਂ ਚੁਗੀਆਂ ਜਾ ਰਹੀਆਂ ਸੀ।
ਹੂੰ
ਹੁਣ ਜਦੋਂ ਕਹਿ ਲਓ ਕਿ ravneet bittu ਹੈ ਜਿਹੜਾ ਉਹ ਦੂਸਰੀ ਉਡਾਰ ਦੇ ਨਾਲ ਜਾ ਲੜਿਆ, ਜਾ ਰਲਿਆ ਉਡਾਰ ਦੇ ਨਾਲ, ਤਾਂ ਹੁਣ ਦੂਸਰਿਆਂ ਨੇ ਬਈ ਚੁੰਝਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਹੂੰ ਹੂੰ ਜੀ। ਤੇ ਮਿੰਟੂ ਜੀ, ਇਮੀਗ੍ਰੇਸ਼ਨ ਮਾਮਲੇ ਤੋਂ ਚੱਲਿਆ ਮਾਮਲਾ ਕਹਿੰਦੇ ਕਾਰੋਬਾਰੀ ਬਨਾਮ ਕਿਸਾਨ ਆਗੂ ਬਣਿਆ ਜੀ।
ਦੇਖੋ ਹੁਣ ਇਹ ਤਾਂ ਨਾ ਮਸਲਾ ਮੈਂ ਅੱਗੇ ਕਿਹਾ ਤੇ ਮੈਂ ਕਹਿੰਦਾ ਵੀ ਰਹੂੰਗਾ, ਜਿਵੇਂ ਜਿਵੇਂ ਸਾਨੂੰ ਲੱਗਦੀ ਹੈ ਪੰਜਾਬ ਦੀ ਤਸਵੀਰ ਵਿਗੜਦੀ ਆ, ਕਿ ਗੱਲ ਇਹ ਆ ਕਿ ਬਹੁਤ ਸਾਰੇ ਯੂਟਿਊਬਰ ਚੈਨਲ ਜਿਹੜੇ ਉਹ ਇਹਨਾਂ ਨੂੰ ਹੱਲਾਸ਼ੇਰੀ ਵੀ ਬਹੁਤ ਦਿੰਦੇ ਆ, ਪਰ ਪੰਜਾਬ ਨੂੰ ਬੰਗਾਲ ਬਣਾਉਣ 'ਚ ਕੋਈ ਕਸਰ ਨਹੀਂ ਛੱਡੀ ਜਾ ਰਹੀ।
ਹੂੰ ਹੂੰ ਜੀ।
ਬੰਗਾਲ 'ਚ ਵੀ ਅੱਗੇ ਇਸ ਤਰ੍ਹਾਂ ਹੀ ਚੱਲਦਾ ਸੀਗਾ, ਕਾਮਰੇਡ ਉਹਨਾਂ ਦਾ ਰਾਜ ਰਿਹਾ ਬਹੁਤ ਲੰਮੇ ਸਮੇਂ ਤੱਕ, ਕਦੇ ਹਿਸਟਰੀ ਪੜ੍ਹ ਲਿਓ।
ਹੂੰ ਜੀ ਜੀ।
ਤਾਂ ਉਸ ਵੇਲੇ ਕੀ ਹੋਇਆ ਕਿ ਉਹ ਇੰਨੇ ਮਜ਼ਬੂਤ ਹੋ ਗਏ ਕਿ ਮੁੜ ਕੇ ਉਹਨਾਂ ਦੇ ਜਿਹੜੇ ਹੇਠਲੇ ਪੱਧਰ ਤੇ ਵਰਕਰ ਸਨ, ਤਾਂ ਉਹਨਾਂ ਨੇ ਜੋ ਕੀਤਾ ਬੰਗਾਲ 'ਚ ਉਹ ਹਿਸਟਰੀ ਦਾ ਪਾਰਟ ਆ, ਤੇ ਫਿਰ ਜੋ ਉਹਨਾਂ ਦੇ ਨਾਲ ਹੋਈ ਉਹ ਵੀ ਹਿਸਟਰੀ ਦਾ ਪਾਰਟ ਆ।
ਹੂੰ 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 ਹੂੰ
ਅੱਜ ਠੀਕ ਹੈ, ਜਥੇਬੰਦਕ ਹੋਣਾ ਕੋਈ ਮਾੜੀ ਗੱਲ ਨਹੀਂ ਹੈ, ਸਮੇਂ ਅਨੁਸਾਰ ਚੱਲਣਾ ਮਾੜੀ ਗੱਲ ਨਹੀਂ, ਆਪਣੇ ਹੱਕਾਂ ਦੀ ਅਧਿਕਾਰਾਂ ਦੀ ਵਰਤੋਂ ਕਰਨੀ ਜਿਹੜੀ ਆ ਉਹ ਜ਼ਰੂਰੀ ਆ, ਮੰਗ ਕਰਨੀ ਵੀ ਲਾਜ਼ਮ ਹੈ, ਪਰ ਕੀ ਚੱਲਦਾ ਪਿਆ ਹਜ਼ੂਰ?
ਜੀ।
ਇੱਥੇ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਇਹਨਾਂ ਨੂੰ ਬੇਸ਼ੱਕ ਜਿੰਨੇ ਮਰਜ਼ੀ ਕੋਈ ਵਡਿਆ ਵਡਿਆਈ ਜਾਵੇ, ਜਿਹੜੇ ਆਗੂ ਸਹੀ ਆਗੂ ਸਹੀ ਰਹਿਣਗੇ, ਕੁਝ ਆਗੂ ਇਸ ਤਰ੍ਹਾਂ ਦੇ ਆ ਅੱਜ ਕੱਲ ਪਬਲਿਕ ਜਿਹੜੇ ਮਤਲਬ ਕਿ ਝਗੜੇ ਆ, ਜਿਨ੍ਹਾਂ ਦੇ ਮਤਲਬ ਕਿ ਨਿੱਜੀ ਮਸਲੇ ਆ ਪਬਲਿਕ ਦੇ, ਜਿੱਦਾਂ ਕੋਈ ਕਿਸੇ ਦਾ ਪ੍ਰਾਪਰਟੀ ਦਾ ਡਿਸਪਿਊਟ ਹੈ, ਉਹਦੇ 'ਚ ਵੀ ਚਲੇ ਜਾਂਦੇ ਨੇ।
ਹੂੰ ਹੂੰ
ਤਾਂ ਕੀ ਇਹ ਇਹ ਮਤਲਬ ਕਿ ਜਥੇਬੰਦਕ ਲੜਾਈ ਹੁੰਦੀ ਹੈ?
ਹੂੰ
ਹੁਣ ਜ਼ਮੀਨ ਦਾ ਮਾਮਲਾ ਹੈ, ਕੌਣ ਸੱਚਾ, ਦੋ ਭਰਾ ਆ ਜਾਂ ਦੋ ਕਹਿ ਲਓ ਕਿ ਉਹਦੇ ਚ ਦਾਅਵੇਦਾਰ ਆ, ਤੁਸੀਂ ਕਿਵੇਂ ਫੈਸਲਾ ਕਰ ਸਕਦੇ?
ਹੂੰ, ਹੂੰ, ਹੂੰ।
ਤੁਹਾਨੂੰ ਤਾਂ ਜਿਹੜਾ ਲੈ ਕੇ ਗਿਆ ਉਹੀ ਦਿਸੇਗਾ ਨਾ ਕਿ ਇਹੀ ਸਹੀ ਹੈ।
ਹੂੰ। ਜੀ, ਜੀ।
ਤਾਂ ਇਹੀ ਆ, ਇਹ ਇਹ ਅੱਜ ਕੱਲ ਹੁਣ ਇਮੀਗ੍ਰੇਸ਼ਨ ਵਾਲਾ ਰੌਲਾ, ਇਮੀਗ੍ਰੇਸ਼ਨ 'ਚ ਵੀ ਸਾਰੇ ਸੌ ਫੀਸਦ ਸਹੀ ਨਹੀਂ ਹੈ, ਪਰ ਸੌ ਫੀਸਦ ਗਲਤ ਵੀ ਨਹੀਂ, ਅਗਲੇ ਰਜਿਸਟਰਡ ਨੇ, ਅਗਲੇ ਟੈਕਸ ਭਰਦੇ ਆ।
ਹੂੰ।
ਤੇ ਕਿੰਨੇ ਇੱਥੇ ਉਹਨਾਂ ਦੇ ਭੇਜੇ ਬਿਠਾਏ ਬੈਠੇ ਵੀ ਜੇ ਤੁਸੀਂ ਬੈਠੇ ਹੋ ਨਾ ਕਿ ਸਾਰੇ ਹੁਣ ਸਾਰੇ ਉੱਡ ਕੇ ਤੇ ਆਪਣੇ ਆਪ ਆ ਗਏ ਨਹੀਂ, ਬਹੁਤ ਸਾਰੇ ਹੋਣਗੇ ਨਾ ਜਿਹੜੇ ਇਹਨਾਂ ਦੇ ਥਰੂ ਆਏ ਆ।
ਜੀ, ਜੀ। ਹੂੰ। ਹੂੰ, ਹੂੰ। ਹੂੰ, ਬਿਲਕੁਲ। ਹੂੰ।
ਹਾਂ ਠੀਕ ਹੈ, ਠੱਗੀ ਠੋਰੀ ਵਾਲੇ ਵੀ ਇੱਥੇ ਹੈਗੇ ਆ ਬਥੇਰੇ, ਮਿਸਗਾਈਡ ਕਰਕੇ ਪੈਸੇ ਲੁੱਟਣ ਵਾਲੇ ਵੀ ਬਥੇਰੇ, ਇੱਥੋਂ ਭੱਜਣ ਵਾਲੇ ਵੀ ਬਹੁਤ ਆ।
ਹੂੰ। ਜੀ।
ਕੈਨੇਡਾ ਚੋਂ ਛੇ ਸਾਢੇ ਛੇ ਸੌ ਸਟੂਡੈਂਟ ਦਾ ਮਸਲਾ ਆਪਣੇ ਸਾਹਮਣੇ ਆ। ਪਰ ਹੋਇਆ ਕੀ ਆ ਕਿ ਬਰਨਾਲੇ 'ਚ ਇਸ ਤਰ੍ਹਾਂ ਦਾ ਇੱਕ ਝਗੜਾ, ਮੁੰਡਾ ਸੀ ਯੂਕੇ ਚਲਾ ਗਿਆ।
ਹੂੰ। ਜੀ, ਜੀ।
ਹੁਣ ਯੂਕੇ ਤੁਸੀਂ ਪਹਿਲਾਂ ਚੈੱਕ ਤੇ ਕਰੋ ਯਾਰ ਕਿ ਯੂਕੇ ਦਾ ਹਾਲ ਕੀ ਹੈ ਇਸ ਵੇਲੇ।
ਹੂੰ, ਹੂੰ। ਹੂੰ।
ਵੀਹ ਇੱਕੀ ਲੱਖ ਰੁਪਈਆ ਦੇ ਕੇ ਜਿਹੜਾ ਯੂਕੇ 'ਚ ਜਾਂਦਾ ਤੇ ਉਹਦੇ ਨਾਲੋਂ ਤੇ ਚੰਗਾ ਫਿਰ ਸਿੱਧਾ ਯੁਗਾਂਡਾ ਹੀ ਚਲਾ ਜਾਵੇ।
ਜੀ।
ਤਾਂ ਗੱਲ ਇਹ ਹੈ ਕਿ ਉੱਥੇ ਇਸ ਤਰ੍ਹਾਂ ਦਾ ਰੌਲਾ ਪੈ ਗਿਆ ਕਿ ਮੁੰਡੇ ਨੂੰ ਗਾ ਕੰਮ ਨਹੀਂ ਮਿਲਿਆ।
ਹੂੰ।
ਉਹ ਕਹਿੰਦੇ ਜੀ ਪੈਸੇ ਵਾਪਸ ਕਰੋ, ਤੁਸੀਂ ਕਿਹਾ ਸੀਗਾ ਕੰਮ ਹੈਗਾ ਉੱਥੇ। ਹੁਣ ਪਤਾ ਨਹੀਂ ਕੀ ਉਹਨਾਂ ਦਾ ਕਿਸ ਤਰ੍ਹਾਂ ਦਾ ਕੰਟਰੈਕਟ ਸੀ, ਕਿਸ ਤਰ੍ਹਾਂ ਦੀ ਜ਼ੁਬਾਨ ਸੀਗੀ।
ਜੀ, ਜੀ।
ਤਾਂ ਉਹਨਾਂ ਨੇ ਕੋਈ ਰਜ਼ਾਮੰਦੀ ਕੀਤੀ, ਚੈੱਕ ਦਿੱਤਾ, ਚੈੱਕ ਉਹ ਸ਼ਾਇਦ ਪਾਸ ਨਹੀਂ ਹੋਇਆ। ਉਸ ਤੋਂ ਬਾਅਦ ਇਹ ਮਾਮਲਾ ਇੰਨਾ ਵੱਧ ਗਿਆ, ਹੱਥੋਂ ਪਾਈ ਤੱਕ ਹੋ ਗਿਆ, ਕਿਉਂਕਿ ਜਿਹੜੇ ਉਹ ਇਮੀਗ੍ਰੇਸ਼ਨ ਵਾਲੇ ਸੀ ਨਾਲ ਟਾਇਰਾਂ ਦਾ ਵੀ ਕੰਮ ਕਰਦੇ ਸੀ।
ਹੂੰ, ਹੂੰ। ਹੂੰ। ਹੂੰ।
ਉਧਰੋਂ ਬਾਜ਼ਾਰ ਇਕੱਠਾ ਹੋ ਗਿਆ, ਉਧਰੋਂ ਕਿਸਾਨ ਇਕੱਠੇ ਹੋ ਗਏ, ਆਪਸ ਚ ਇਹਨਾਂ ਦਾ ਝਗੜਾ ਹੋਇਆ।
ਹੂੰ, ਜੀ।
ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਵਿਰੁੱਧ ਧਰਨਾ ਲਾਤਾ, ਉਹਨਾਂ ਨੇ ਉਹਨਾਂ ਦੇ ਵਿਰੁੱਧ ਧਰਨਾ ਲਾ ਦਿੱਤਾ, ਉਹਨਾਂ ਨੇ ਉਧਰੋਂ ਰੋਡ ਬੰਦ ਕੀਤਾ, ਉਹਨਾਂ ਨੇ ਚੱਕ ਕੇ ਬਾਜ਼ਾਰ ਬੰਦ ਕਰ ਦਿੱਤਾ। ਇਹ ਰੌਲਾ ਤੁਰਦਾ ਤੁਰਦਾ ਹੁਣ ਕੋਟਕਪੂਰੇ ਆ ਗਿਆ।
ਜੀ।
ਮਤਲਬ ਕਿ ਜਿਹੜੇ ਇਮੀਗ੍ਰੇਸ਼ਨ ਦਾ ਕੰਮ ਕਰਦੇ ਉਹ ਵੀ ਲਾਮਬੰਦ ਹੋਣੇ ਸ਼ੁਰੂ ਹੋ ਗਏ, ਕਿਸਾਨ ਤੇ ਲਾਮਬੰਦ ਹੈਗੇ ਹੀ ਆ। ਤਾਂ ਮਤਲਬ ਕਿ ਹਰੇਕ ਥਾਂ ਤੇ ਹੁਣ ਤੁਸੀਂ ਦੇਖ ਲਓ ਸਿਆਸਤਦਾਨਾਂ ਦੇ ਮਸਲੇ ਤੇ ਵੀ ਕਿ ਬਈ ਉਹ ਉਹਨਾਂ ਨੂੰ ਹਰੇਕ ਅੱਜ ਸੁਖਬੀਰ ਸਿੰਘ ਬਾਦਲ ਦਾ ਵੀ ਵਿਰੋਧ ਆ।
ਹੂੰ।
ਹੁਣ ਇੱਕ ਖਬਰ ਹੋਰ ਆ ਰਹੀ ਆ, ਬ੍ਰੇਕਿੰਗ ਨਿਊਜ਼ ਹੀ ਆ, ਕਹਿੰਦੇ ਆ ਕਿ ਬਠਿੰਡੇ ਦੇ ਵਿੱਚ ਪਰਮਪਾਲ ਕੌਰ ਦਾ ਵਿਰੋਧ ਕਰਨ ਗਏ ਸੀ ਕਿਸਾਨ, ਉੱਥੇ ਵੀ ਕਾਫੀ ਜ਼ਿਆਦਾ ਝੜਪ ਹੋਈ ਆ।
ਜੀ। ਹੂੰ। ਹੂੰ।
ਹੁਣ ਦੇਰ ਸ਼ਾਮ ਦੀ ਗੱਲ ਹੈ, ਪਤਾ ਨਹੀਂ ਕੀ ਹੋਏਗਾ।
ਹੂੰ।
ਸੰਗਤ ਮੰਡੀ 'ਚ ਵੀ ਹੋਈ ਆ, ਭਿੱਟੇਵਿੰਡ 'ਚ ਵੀ ਹੋਈ ਆ। ਜਿੱਥੇ ਦੂਜਿਆਂ ਦਾ ਫੌ ਪੈਂਦਾ ਉਹ ਕਿਸਾਨਾਂ ਨੂੰ ਕੁੱਟ ਦਿੰਦੇ ਆ, ਜਿੱਥੇ ਇਹਨਾਂ ਦਾ ਫੌ ਪੈਂਦਾ ਤਾਂ ਕੰਮ ਕੀ ਹੋ ਜਾਂਦੀ ਹੈ। ਕੀ ਚੱਲ ਰਿਹਾ? ਇਹ ਕੱਲ ਵੀ ਗੱਲ ਕੀਤੀ ਸੀ, ਹੁਣ ਉਹਨੂੰ ਰੈਪੀਟੇਸ਼ਨ ਨਾ ਦਈਏ, ਪਰ ਮਤਲਬ ਕਿ ਇਸ ਤਰ੍ਹਾਂ ਆਹਮੋ ਸਾਹਮਣੇ ਜਾਨੀ ਕਾਰੋਬਾਰੀ ਜਾਂ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਉਹ ਆਹਮੋ ਸਾਹਮਣੇ ਜੋ ਹੁੰਦੀਆਂ ਨੇ, ਤੇ ਮੇਰੇ ਖਿਆਲ ਦੇ ਨਾਲ ਉਹ ਠੀਕ ਨਹੀਂ ਹੈਗਾ।
ਹੂੰ।
ਉਹ ਉਹ ਚੀਜ਼ਾਂ ਮੈਂ ਨਹੀਂ ਸਮਝਦਾ ਕਿ ਠੀਕ ਨੇ।
ਜੀ। ਮੈਂਡੀ ਜੀ, ਆਪਾਂ ਭਾਨੇ ਸਿੱਧੂ ਵਾਲੇ ਮਾਮਲੇ 'ਚ ਵੀ ਦੇਖਿਆ ਸੀ ਨਾ ਕਿ ਉਦੋਂ ਵੀ ਇਸ ਮਾਮਲੇ ਦੀ, ਇਸ ਇੰਡਸਟਰੀ ਬਾਰੇ ਚਰਚਾ ਚੱਲੀ ਸੀ।
ਹਾਂ
ਫਿਰ ਉਦੋਂ ਵੀ ਲੋਕ ਕਈ ਆਏ ਸੀ, ਉਹ ਕਹਿੰਦੇ ਵੀ ਸਾਡੇ ਕੰਮ ਦੇ ਵਿੱਚ ਤੁਸੀਂ ਦੱਸੋ ਵੀ ਅਸੀਂ ਕੀ ਗਲਤ ਕੀਤਾ। ਤੇ ਉਹ ਬਿਲਕੁਲ ਜਿਵੇਂ ਤੁਸੀਂ ਦੱਸਿਆ ਵੀ ਹਰ ਤਰ੍ਹਾਂ ਦੇ ਲੋਕ ਹੀ ਨੇ, ਮ- ਕਈ ਵਿੱਚ ਵਿੱਚ ਪੈਸੇ ਬਣਾਉਣ ਵਾਲੇ ਵੀ ਨੇ ਤੇ ਕਈਆਂ ਨੇ ਸ਼ਾਇਦ ਚੰਗੇ ਰਾਹ ਵੀ ਲੋਕਾਂ ਨੂੰ ਪਾਇਆ ਹੀ ਹੋਣਾ।
ਹਾਂਜੀ ਬਿਲਕੁਲ ਜੀ ਨਹੀਂ, ਉਹੀ ਚੀਜ਼ ਹੈ ਨਾ ਕਿ ਦੇਖੋ, ਪਹਿਲੀ ਗੱਲ ਹੈ ਬਾਇਲਾ, ਜਦੋਂ ਅਸੀਂ ਅੰਦਰ ਹੋ ਜਾਂਦੇ ਫਿਰ ਅਸੀਂ ਅਸੀਂ ਕਿਹੜੇ ਪ੍ਰੋਸੈਸ ਦੇ ਥਰੂ ਬਾਹਰ ਆਉਂਦੇ ਹਾਂ?
ਹੂੰ। ਹੂੰ।
ਫਿਰ ਅਸੀਂ ਕਹਿੰਦੇ ਕਾਨੂੰਨ ਕਾਨੂੰਨ ਵਰਤੋਂ ਕਰਕੇ ਆਉਣੇ।
ਹੂੰ।
ਜਦ ਅਸੀਂ ਸਾਡੇ ਕੋਲ ਮੇਰੇ ਮੇਰੇ ਮੈਨੂੰ ਤੁਸੀਂ ਫੋਨ ਕਰੋ ਕਿ ਬਾਈ ਮੇਰਾ ਲੈਣ ਦੇਣ ਆ ਕਿਸੇ ਆੜ੍ਹਤੀਏ ਨਾਲ ਤੇ ਜਾ ਕੇ ਹੱਲ ਕਰਵਾ, ਮੇਰੇ ਕੋਲ ਅਥਾਰਟੀ ਹੈ ਕਿ ਮੈਂ ਇੱਕ ਲਾਇਸੈਂਸ ਸ਼ੁਦਾ ਆੜ੍ਹਤੀਏ ਨੂੰ ਕਹਾਂ ਕਿ ਪੈਸੇ ਦੇ?
ਹੂੰ, ਹੂੰ। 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 ਹੂੰ, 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 ਹੂੰ।
ਫਿਰ ਇੱਕੋ ਆਪਸ਼ਨ ਬਚਦਾ ਕਿ ਧਰਨਾ।
ਜੀ।
ਧਰਨੇ ਦੇ ਨਾਂ ਤੇ ਹੁਣ ਕੀ ਮਤਲਬ ਕਿ ਉਹਨੂੰ ਕੀ ਕਹੋਗੇ ਤੁਸੀਂ?
ਹੂੰ, ਹੂੰ।
ਧਰਨਾ ਸਹੀ ਵੀ ਥਾਂ ਤੇ ਲੱਗ ਸਕਦਾ, ਗਲਤ ਵੀ ਲੱਗ ਸਕਦਾ।
ਹੂੰ।
ਤੇ ਇਹ ਚੀਜ਼ਾਂ ਦਾ ਨਿਖੇੜਾ ਕਰਨਾ, ਨਿਤਾਰਾ ਕਰਨਾ ਔਖਾ। ਤਾਂ ਗੱਲ ਇਹ ਆ ਕਿ ਬਈ ਮੈਂ ਤੁਹਾਨੂੰ ਸੱਚ ਦੱਸਾਂ, ਸਭ ਤੋਂ ਜ਼ਿਆਦਾ ਪੋਲਰਾਈਜੇਸ਼ਨ ਹੁਣ ਇਸ ਵੇਲੇ ਇਹਨਾਂ ਚੱਕਰਾਂ 'ਚ ਹੋ ਰਹੀ ਹੈ।
ਜੀ। ਹੂੰ।
ਪੋਲਰਾਈਜੇਸ਼ਨ ਮੋਦੀ ਦੇ ਕੱਟੜ ਬਿਆਨਾਂ ਕਰਕੇ ਨਹੀਂ ਹੋਈ, ਆਰਐਸਐਸ ਦੀਆਂ ਪੇਸ਼ਬੰਦੀਆਂ ਕਰਕੇ ਨਹੀਂ ਹੋਈ, ਹੁਣ ਹੋਣੀ ਸ਼ੁਰੂ ਹੋ ਗਈ, ਹੁਣ ਹੋਣੀ ਸ਼ੁਰੂ ਹੋ ਗਈ, ਜਿਵੇਂ ਮੈਂ ਤੁਹਾਨੂੰ ਇੱਕ ਬਰਨਾਲੇ ਦੀ ਮਿਸਾਲ ਦਿੱਤੀ।
ਹੂੰ। ਦੇਖੋ, ਦੱਬਵੀਂ ਸੁਰ ਦੇ ਵਿੱਚ ਤਾਂ ਕਈ ਕਿਸਾਨ ਵਰਕਰ ਵੀ ਮੰਨਦੇ ਆ, ਕਈ ਆਗੂ ਵੀ ਮੰਨਦੇ ਆ ਵੀ ਜੇ ਅਸੀਂ ਸਾਰੀਆਂ ਧਿਰਾਂ ਦੇ ਨਾਲ ਹੀ ਆਡਾ ਲਾ ਲਿਆ, ਮੰਨ ਲਓ bjp ਨਾਲ ਤਾਂ ਹੈਗਾ ਹੀ ਹੈਗਾ, ਜੇ ਮੰਨ ਲਓ ਅਸੀਂ ਕੱਲ੍ਹ ਨੂੰ ਇਹ ਵਪਾਰੀਆਂ ਨਾਲ ਜਾਂ ਹੋਰ ਧਿਰਾਂ ਨਾਲ ਵੀ ਆਡਾ ਲਾ ਲਿਆ ਤਾਂ ਫਿਰ ਸਾਡਾ ਔਖਾ ਹੋ ਜਾਊਗਾ, ਕਿਉਂਕਿ ਜੋ ਮਰਜ਼ੀ ਹੈ ਇਹ ਲੋਕਾਂ ਨੇ ਹੀ, ਛੋਟਾ ਵਪਾਰੀ ਹੈ, ਛੋਟਾ ਦੁਕਾਨਦਾਰ ਹੈ, ਆੜ੍ਹਤੀ ਹੈ, ਮਜ਼ਦੂਰ ਭਰਾ, ਇਹ ਸਾਰਿਆਂ ਨੇ ਕਿਸਾਨ ਅੰਦੋਲਨ ਨੂੰ ਸਿੰਜਿਆ ਸੀਗਾ।
ਦੇਖੋ ਪ੍ਰਵੀਨ ਜੀ, ਗੱਲਾਂ ਕਈ ਨੇ।
ਹੂੰ। ਹੂੰ, ਹੂੰ।
ਚਲੋ ਹੁਣ ਇਸ ਵੇਲੇ ਲੜਾਈ ਕਿਹਦੇ ਨਾਲ ਲੜ ਰਹੇ ਹੋ?
ਹੂੰ।
ਸਰਕਾਰ ਤੇ ਹੈ ਹੀ ਨਹੀਂ, ਨਾ ਸੈਂਟਰ ਸਰਕਾਰ ਕੁਝ ਕਰ ਸਕਦੀ ਹੈ, ਨਾ ਸੂਬਾ ਸਰਕਾਰ ਕੁਝ ਕਰ ਸਕਦੀ ਹੈ।
ਹੂੰ। ਨਾ ਸੈਂਟਰ, ਹਾਂਜੀ, ਹਾਂਜੀ। ਹੂੰ।
ਸਿੱਧਾ ਤੇ ਸਿੱਧਾ ਮਤਲਬ ਕਿ ਟਕਰਾਅ ਇਸ ਗੱਲ ਦਾ ਹੈ ਕਿ bhajpa ਦਾ ਵਿਰੋਧ ਕਰਨਾ। ਹੁਣ bhajpa ਦੇ ਵਿਰੋਧ ਦੇ ਨਾਂ ਤੇ ਉਹ ਪੰਜਾਬ ਨੂੰ ਇਹ ਕਹਿੰਦੇ ਆ ਕਿ ਕੁਝ ਬੰਦੇ ਸਿਆਸਤ ਦੇ ਜਿਹੜੇ ਮੋਹਰੇ ਬਣ ਚੁੱਕੇ ਆ, ਉਹ ਕੱਲਾ bhajpa ਦਾ ਵਿਰੋਧ ਕਰ ਰਹੇ ਆ।
ਹੂੰ, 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 ਹੂੰ। ਹਾਂਜੀ, ਹਾਂਜੀ, ਤੁਸੀਂ ਜਾਖੜ ਸਾਹਿਬ ਦਾ ਬਿਆਨ ਦੇਖ ਲਓ।
ਹੁਣ ਉੱਤੇ ਇਹ ਗੱਲ ਨਹੀਂ ਪਹੁੰਚ ਰਹੀ ਕਿ ਮੀਤ ਹੇਰ ਦਾ ਵੀ ਹੁੰਦਾ ਹੈ, ਸੁਖਬੀਰ ਬਾਦਲ ਦਾ ਵੀ ਹੋ ਰਿਹਾ, ਪਰਮਪਾਲ ਕੌਰ ਦਾ ਵੀ ਹੋ ਰਿਹਾ, ਮਤਲਬ ਕਿ ਸਾਰਿਆਂ ਦਾ ਹੋ ਰਿਹਾ।
ਹੂੰ। ਹੂੰ। ਹੂੰ।
ਹੁਣ ਗੱਲਾਂ ਇਹੀ ਉੱਤੋਂ ਤੱਕ ਜਿਹੜਾ ਬਿਰਤਾਂਤ ਹੈ ਉਹਨੂੰ ਕਿਵੇਂ ਤੋੜੋਗੇ ਤੁਸੀਂ?
ਹੂੰ।
ਤੇ ਦੂਜੀ ਗੱਲ ਇਹ ਕਿ ਉਹ ਅੱਛਾ ਹੰਸਰਾਜ ਹੰਸ ਨੂੰ ਭਲਾਈਆਂ ਨੇ ਘੇਰ ਲਿਆ, ਸਵਾਲ ਉਹੀ ਨੇ।
ਜੀ। ਹੂੰ।
ਅਗਾਂਹ ਦੋਦੇ ਆ ਗਿਆ, ਸਵਾਲ ਉਹੀ ਨੇ।
ਹੂੰ।
ਗਾਂਹ ਉਹ ਮੰਨ ਲਓ ਗੁੜੀ ਸੰਗਰ ਆ ਗਿਆ, ਸਵਾਲ ਉਹੀ ਨੇ।
ਹੂੰ।
ਤਾਂ ਜਦ ਬੰਦੇ ਕੋਲ ਜਵਾਬ ਹੈ ਹੀ ਨਹੀਂ ਹੈ, ਉਹਨੂੰ ਭਾਵੇਂ ਪੰਜ ਸੌ ਥਾਵਾਂ ਤੇ ਘੇਰ ਲਓ, ਉਹਦੇ ਕੋਲ ਕਿਹੜਾ ਜਵਾਬ ਆ? ਉਹ ਤੇ ਜਾਨ ਛਡਾਉਂਦਾ ਫਿਰਦਾ ਆ।
ਹੂੰ, ਹੂੰ, ਹੂੰ। ਜੀ।
ਤਾਂ ਯਾਨੀ ਸਵਾਲ ਪੁੱਛ ਲਿਆ, ਮੈਂ ਤੇ ਅੱਗੇ ਸੁਝਾਅ ਦਿੱਤਾ ਸੀਗਾ ਜੇ ਮੰਨਣ ਕਿ ਬਈ ਇਹਨਾਂ ਨੂੰ ਖੁੱਲਿਆਂ ਛੱਡੋ ਤੇ ਇਹਨਾਂ ਦੀ ਜ਼ੀਰੋ ਇੱਥੋਂ ਦਿਓ ਇਹਨਾਂ ਨੂੰ, ਤੇ ਉਹ ਜਿਹੜੀ ਜ਼ੀਰੋ ਹੋਏਗੀ ਚਰਚਾ ਦਾ ਵਿਸ਼ਾ ਬਣੇਗੀ ਕਿ ਬਾਈ ਦੇਖੋ ਕਿਸਾਨਾਂ ਨੇ ਉੱਥੇ ਇਹਨਾਂ ਨੂੰ ਜ਼ੀਰੋ ਤੇ ਡੱਕਿਆ।
ਹੂੰ, ਹੂੰ, ਹੂੰ। ਹੂੰ।
ਤੇ ਐਲਾਨੀਆਂ ਤੁਸੀਂ ਸਗੋਂ ਆਪਦੇ ਕਾਰੋਬਾਰੀ ਸਾਥੀਆਂ ਨੂੰ ਵੀ ਕਹੋ ਜਿਹੜੇ ਤੁਹਾਡੇ ਅਹ ਕਹਿ ਲਓ ਕਿ ਸ਼ਹਿਰੀ ਕਾਰੋਬਾਰੀ ਹੈ ਕਿ ਬਾਈ ਸਾਡਾ ਸਾਥ ਦਿਓ, ਇਹਨਾਂ ਨੂੰ ਵੋਟ ਨਾ ਪਾਇਓ, ਆਪਾਂ ਇੱਥੇ ਰਹਿਣਾ ਹੈ, ਇਹ ਇਹ ਆਪਣੀ ਗੱਲ ਨਹੀਂ ਸੁਣਦੇ।
ਹਾਂਜੀ, ਹਾਂਜੀ। ਹੂੰ।
ਮਤਲਬ ਕਿ ਹੁਣ ਅਸੀਂ ਇਹਨਾਂ ਇਹਨਾਂ ਦੇ ਕੋਲ ਸਾਡੇ ਸਵਾਲਾਂ ਦਾ ਕੋਈ ਜਵਾਬ ਨਹੀਂ, ਹੁਣ ਅਸੀਂ ਜਵਾਬ ਦੇਵਾਂਗੇ, ਹੁਣ ਅਸੀਂ ਜਵਾਬ ਆਪਣੀ ਵੋਟ ਨਾਲ ਦੇਵਾਂਗੇ।
ਹੂੰ। ਹੂੰ। ਜੀ, ਜੀ, ਜੀ। ਜੀ, ਤੇ ਮਿੰਟੂ ਜੀ ਅਗਲੀ ਖਬਰ ਦੇ ਵੱਲ ਵਧੀਆ ਗੱਲ ਕਰੀਏ, ਕਹਿੰਦੇ ਕਿ ਜੇ bjp ਸੱਤਾ ਦੇ ਵਿੱਚ ਆਈ ਤਾਂ ਰਿਜ਼ਰਵੇਸ਼ਨ ਖਤਮ ਹੋ ਜੂਗੀ ਜੀ, ਖਤਮ ਕਰ ਦੇਵੇਗੀ।
ਨਹੀਂ, ਇਹ ਅਰਵਿੰਦ ਕੇਜਰੀਵਾਲ ਕਹਿ ਰਹੇ ਆ, ਪਰ ਅਰਵਿੰਦ ਕੇਜਰੀਵਾਲ ਨੂੰ ਇਹ ਗੱਲਾਂ ਛੱਡ ਦੇਣੀਆਂ ਚਾਹੀਦੀਆਂ। ਅਰਵਿੰਦ ਕੇਜਰੀਵਾਲ ਤੇ ਦੇਖੋ ਇਹ ਵੀ ਕਹੀ ਜਾ ਰਹੇ ਆ ਕਿ ਇੱਥੇ ਪੰਜਾਬ ਚ ਆ ਕੇ ਕਿ ਤੁਸੀਂ ਜੇਕਰ ਸਾਨੂੰ ਵੋਟਾਂ ਪਾਓਗੇ ਤੇ ਮੈਨੂੰ ਜੇਲ੍ਹ ਨਹੀਂ ਜਾਣਾ ਪਊਗਾ।
ਹੂੰ ਹੂੰ ਹੂੰ
ਬਈ ਕਿਉਂ ਨਹੀਂ ਜਾਣਾ ਪਊਗਾ ਜੇਲ੍ਹ?
ਹੂੰ ਹੂੰ ਹੂੰ
ਤੁਹਾਨੂੰ ਇੰਟਰਮ ਬੇਲ ਮਿਲੀ ਆ, ਚਾਹੇ ਤੁਹਾਡੀ ਸਰਕਾਰ ਆ ਵੀ ਜਾਵੇ, ਤੁਹਾਨੂੰ ਜੇਲ੍ਹ ਚ ਜ਼ਰੂਰ ਇੱਕ ਵਾਰੀ ਜਾਣਾ ਹੀ ਪਊ।
ਹੂੰ ਹੂੰ ਹੂੰ
ਕੋਈ ਤਾਕਤ ਨਹੀਂ ਹੈਗੀ ਤੁਹਾਨੂੰ ਤੇ ਕੋਈ, ਜਿੱਦਾਂ ਭਾਵੇਂ ਤੁਸੀਂ ਮਤਲਬ ਕਿ ਕਿਸੇ ਦਾ ਵੀ ਫੋਨ ਕਰਾ ਲਓ, ਬਾਈਡਨ ਦਾ ਵੀ ਕਰਾ ਲਓ, ਤੁਹਾਨੂੰ ਜਾਣਾ ਹੀ ਪਏਗਾ ਕਿਉਂਕਿ ਸੁਪਰੀਮ ਕੋਰਟ ਦਾ ਆਰਡਰ ਹੈ।
ਹੂੰ ਹੂੰ। ਕਮਾਲ ਦੇ ਲੌਜਿਕ ਦਿੰਦੇ ਆ ਵੈਸੇ।
ਚੋਣ ਪ੍ਰਚਾਰ। ਹਾਂਜੀ ਹਾਂਜੀ
ਮੈਂ ਕਿਹਾ ਕਮਾਲ ਦੇ ਲੌਜਿਕ ਦਿੰਦੇ ਆ ਕੇਜਰੀਵਾਲ ਸਾਹਿਬ, ਲਾਮਬੰਦੀ ਕਰਨ 'ਚ ਤਾਂ ਇਹਨਾਂ ਦਾ ਕੋਈ ਤੋੜ ਨਹੀਂ ਹੈ।
ਜਦੋਂ ਜਦੋਂ ਸਾਹਮਣੇ ਜਦੋਂ ਸਾਹਮਣੇ ਕਿਸੇ ਦੀ ਗੱਲ ਦਾ ਜਵਾਬ ਹੀ ਨਹੀਂ ਦੇਣਾ, ਜਦੋਂ ਪੱਤਰਕਾਰਾਂ ਕੋਲ ਕੋਈ ਕਾਊਂਟਰ ਹੈ ਹੀ ਨਹੀਂ ਹੈ, ਜਾਂ ਉਹਨਾਂ ਦੇ ਕੋਲ ਸਵਾਲ ਹੀ ਹੈ ਨਹੀਂ, ਜਾਂ ਉਹ ਪੱਤਰਕਾਰ ਸੱਤਾ ਦਾ ਦਾਬੂ ਹੈ, ਜਾਂ ਇਹਨਾਂ ਦੇ ਟੁੱਕ ਨੂੰ ਦਹੀਂ ਨਾਲ ਖਾ ਚੁੱਕਾ ਹੈ,
ਹੂੰ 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 ਹੂੰ
ਤਾਂ ਫਿਰ ਉਹ ਜੋ ਮਰਜ਼ੀ ਕਹਿ ਦੇਣ, ਜੋ ਮਰਜ਼ੀ ਕਹਿ ਦੇਣ।
ਜੀ
ਨਰਿੰਦਰ ਮੋਦੀ ਜਦੋਂ ਮੁਸਲਮਾਨਾਂ ਦੀ ਗੱਲ ਕਰਦੇ ਆ ਤਾਂ ਉਹਨਾਂ ਨੂੰ ਸਵਾਲ ਕੀਤਾ ਜਾ ਸਕਦਾ ਹੈ ਕਿ ਤੁਸੀਂ ਤੁਸ਼ਟੀਕਰਨ ਕਰਦੇ ਹੋ, ਤੁਸ਼ਟੀਕਰਨ ਦੀ ਗੱਲ ਕਰਦੇ ਹੋ, ਤਾਂ ਤੁਸੀਂ ਤੁਸ਼ਟੀਕਰਨ ਨੂੰ ਰੋਕਣ ਵਾਸਤੇ ਦਸਾਂ ਸਾਲਾਂ 'ਚ ਕੀ ਕੀਤਾ, ਤੁਸੀਂ ਉਹ ਗਿਣਾਓ ਨਾ।
ਹੂੰ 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 ਹੂੰ
ਜੋ ਕਾਂਗਰਸ ਨੇ ਸੱਤਰ ਸਾਲਾਂ 'ਚ ਕੀਤਾ ਉਹਨੂੰ ਗਿਣਾਉਣ ਦੀ ਥਾਂ ਤੇ ਤੁਸ਼ਟੀਕਰਨ ਦੇ ਤੋੜ ਵਜੋਂ ਤੁਸੀਂ ਮੁਸਲਮਾਨਾਂ ਲਈ ਕੀ ਕੀਤਾ, ਸਵਾਲ ਤੇ ਇਹ ਬਣਦਾ ਨਾ।
ਹੂੰ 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 ਹੂੰ
ਪਰ ਰੂਬਿਕਾ ਪੁੱਛ ਰਹੀ ਹੈ, ਭੈਣ ਸਾਡੀ ਪੁੱਛ ਰਹੀ ਹੈ ਕਿ ਮੋਦੀ ਜੀ ਆਪ ਥੱਕਤੇ ਕਿਉਂ ਨਹੀਂ?
ਅੱਛਾ, ਵਾਹ
ਉਹਨੇ ਕੀ ਥੱਕਣਾ, ਝੂਠ ਬੋਲਣ ਲੱਗਿਆ ਵੀ ਨਾ ਮਾਨ ਥੱਕੇ ਨਾ ਮੋਦੀ ਥੱਕੇ, ਭਾਵੇਂ ਪੰਜ ਘੰਟੇ ਲਫਬਾਜੀ ਕਰਾ ਲਓ।
ਜੀ। ਹੂੰ
ਸੋ ਅਰਵਿੰਦ ਕੇਜਰੀਵਾਲ ਇਸ ਤਰ੍ਹਾਂ ਦੇ ਲੌਜਿਕ ਦਿੰਦੇ ਨਜ਼ਰ ਆਏ ਨੇ। ਅੱਜ ਰੋਡ ਸ਼ੋਅ ਕੀਤਾ ਇਹਨਾਂ ਨੇ, ਅਹ ਕਹਿ ਲਓ ਕਿ ਸ਼ਾਮੀ, ਉਸ ਤੋਂ ਪਹਿਲਾਂ ਦਰਬਾਰ ਸਾਹਿਬ ਵੀ ਨਤਮਸਤਕ ਹੋਣ ਗਏ ਸਨ।
ਹੂੰ ਹੂੰ
ਰਿਹਾਈ ਤੋਂ ਉਪਰੰਤ ਇਹਨਾਂ ਦੀ ਰਿਹਾਈ, ਵੈਸੇ ਉਹਨੂੰ ਆਰਜ਼ੀ ਰਿਹਾਈ ਕਹੀਏ ਤੇ ਬਿਹਤਰ ਹੋਏਗਾ, ਤਾਂ ਇਹਨਾਂ ਨੇ ਇਹ ਪਹਿਲਾ ਮੌਕਾ ਹੈ ਜਦੋਂ ਪੰਜਾਬ ਦੇ ਵਿੱਚ ਗੇੜਾ ਸ਼ੇੜਾ ਲਾਇਆ ਜਾਂ ਕਹਿ ਲਓ ਕਿ ਆਏ ਨੇ ਹਿਸਾਬ ਕਿਤਾਬ ਕਰਨ ਕਿ ਕਿੱਦਾਂ ਚੱਲ ਰਹੀ ਹੈ ਗਵਰਨਮੈਂਟ ਵਗੈਰਾ ਵਗੈਰਾ।
ਹਾਂਜੀ ਹਾਂਜੀ। ਹੂੰ
ਤਾਂ ਹੁਣ ਦੂਜੀ ਚੀਜ਼ ਆ ਕਿ ਇਹੋ ਜਿਹੀ ਲਫਬਾਜ਼ੀ ਤੋਂ ਇਲਾਵਾ ਜਿਹੜੀ ਗੱਲ ਕਰਨ ਦੀ ਜ਼ਰੂਰਤ ਹੈ, ਠੀਕ ਆ, ਇਹ ਨੈਰੇਟਿਵ ਘੜ ਰਹੇ ਨੇ ਉੱਤੇ ਕਿ ਬਈ ਰਿਜ਼ਰਵੇਸ਼ਨ ਜਿਹੜਾ ਖਤਮ ਕਰ ਦੇਣਗੇ, ਯੋਗੀ ਆਦਿੱਤਿਆਨਾਥ ਨੂੰ ਹਟਾ ਦੇਣਗੇ, ਉਹ ਇੱਕ ਬਹੁਤ ਤਗੜਾ ਪੈਂਤੜਾ ਇਹਨਾਂ ਦਾ।
ਹੂੰ
ਉਹ ਪੈਂਤੜਾ ਤਾਂ ਮੰਨਣਾ ਪਏਗਾ, ਉਹ ਮਾਸਟਰ ਸਟ੍ਰੋਕ ਸੀ ਜਿਹਦੇ ਵਿੱਚ ਨਰਿੰਦਰ ਮੋਦੀ ਜਾਂ ਅਮਿਤ ਸ਼ਾਹ ਮੰਡਲੀ ਜਿਹੜੀ ਆ ਉਹ ਉਲਝ ਕੇ ਰਹਿ ਗਈ।
ਹੂੰ
ਉਹ ਤੇ ਕਹਿਣਗੇ ਕਹਿਣਗੇ ਕਿਉਂਕਿ ਉਹ ਇਹਨਾਂ ਦੇ ਇੰਡੀਆ ਗੱਠਜੋੜ ਦੇ ਪੈਂਤੜੇ ਦਾ ਹਿੱਸਾ ਹੈ, ਕਿਉਂਕਿ ਯੂਪੀ ਵੀ ਜਾ ਕੇ ਆਏ ਆ ਨਾ, ਮੈਂ ਦੱਸਿਆ ਸੀ ਤੁਹਾਨੂੰ ਇਹ ਜਾਣਗੇ ਜਾਣਗੇ ਯੂਪੀ 'ਚ, ਉੱਥੇ ਵੀ ਗੇੜਾ ਕੱਢ ਆਏ।
ਹੂੰ ਜੀ ਜੀ। ਹੂੰ ਹੂੰ
ਸੋ ਗੱਲ ਇਹ ਹੈ ਕਿ ਹੁਣ ਇਹਨਾਂ ਗੱਲਾਂ ਦੀ ਥਾਂ ਤੇ ਇਹ ਦੱਸੋ ਕਿ ਸਵਾਤੀ ਮਾਲੀਵਾਲ ਨਾਲ ਤੁਹਾਡੇ ਘਰ ਕੀ ਹੋਇਆ, ਇਹ ਤੁਹਾਨੂੰ ਹੁਣ ਦੱਸਣਾ ਹੀ ਪਊਗਾ ਜੇਲ੍ਹ ਜਾਣ ਤੋਂ ਪਹਿਲਾਂ।
ਹੂੰ
ਕਿਉਂ? ਕਿਉਂਕਿ ਸਵਾਤੀ ਮਾਲੀਵਾਲ ਦੇ ਘਰ ਪੁਲਿਸ ਜਾ ਕੇ ਸ਼ਿਕਾਇਤ ਦਰਜ ਕਰ ਆਈ ਆ। ਸੰਜੇ ਸਿੰਘ ਕਹਿ ਚੁੱਕਾ ਕਿ ਉਹਦੇ ਨਾਲ ਮਿਸਬਿਹੇਵ ਹੋਇਆ, ਉਹ ਕਿਉਂ ਆ, ਕਾਹਤੋਂ ਆ, ਇਹਨਾਂ ਗੱਲਾਂ ਦਾ ਜਵਾਬ ਦੇਣਾ ਚਾਹੀਦਾ, ਕਿਉਂਕਿ ਤੁਹਾਨੂੰ ਪੰਜਾਬ ਦੇ ਵਿੱਚ ਬੀਬੀਆਂ ਨੇ ਬਹੁਤ ਵੋਟ ਪਾਈ ਸੀ ਤੇ ਤੁਸੀਂ ਪਿੱਛੇ ਜੇ ਇੱਥੇ ਚੰਨੀ ਦੀ ਛਾਲ ਲਵਾਉਣ ਨੂੰ ਫਿਰਦੇ ਸੀ।
ਹੂੰ ਹੂੰ
ਇੱਜ਼ਤ ਦੇ ਮਾਮਲੇ, ਪੱਤ ਦੇ ਮਾਮਲੇ 'ਚ ਜਾਂ ਔਰਤ ਦੇ ਮਾਮਲੇ ਦੇ ਵਿੱਚ ਔਰਤਾਂ ਸਾਰੀਆਂ ਸਾਂਝੀਆਂ ਹੁੰਦੀਆਂ। ਹੁਣ ਤੁਹਾਨੂੰ ਇੱਥੇ ਦੱਸ ਕੇ ਜਾਣਾ ਚਾਹੀਦਾ ਤੇ ਜਿਹੜੀ ਬੀਬੀ ਚੇਅਰਪਰਸਨ ਹੈ ਮਹਿਲਾ ਕਮਿਸ਼ਨ ਦੀ, ਉਹਨਾਂ ਨੂੰ ਵੀ ਥੋੜਾ ਹੁਣ ਨੋਟਿਸ ਲੈਣਾ ਚਾਹੀਦਾ ਇਹਨਾਂ ਚੀਜ਼ਾਂ ਦਾ। ਅਰਵਿੰਦ ਕੇਜਰੀਵਾਲ ਪੰਜਾਬ ਚ ਆਏ ਆ, ਇਹਨਾਂ ਨੂੰ ਬੁਲਾ ਕੇ ਪੁੱਛੋ ਕਿ ਤੁਹਾਡੇ ਘਰ ਉਧਰ ਇੱਕ ਔਰਤ ਨਾਲ ਹੋਇਆ ਕੀ।
ਹੂੰ ਆ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ
ਸ਼ੁਕਰੀਆ ਸਰ।
ਜੀ। ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi radio U S A ਦੇ ਨਾਲ।